Thank you ਬਾਈ।
ਕਿ ਬਹੁਤ ਅੱਛਾ ਪ੍ਰੋਜੈਕਟ ਸਕਰੀਨ ਤੇ ਆਉਣ ਵਾਲਾ ਹੈ।
ਹਾਂਜੀ।
ਕਿੰਨੇ ਕੁ ਐਕਸਾਈਟਡ ਹੋ ਜਿਵੇਂ ਜਿਵੇਂ ਸਮਾਂ ਵੱਧਦਾ ਜਾ ਰਿਹਾ ਹੈ, ਕਿਉਂਕਿ ਸੀਕੁਅਲ ਬੜਾ ਜ਼ਬਰਦਸਤ ਹੈ, ਕੋਈ ਜਦੋਂ ਸੀਰੀਜ਼ ਚਲਾਉਣੀ ਹੁੰਦੀ ਹੈ ਟੈਨਸ਼ਨ ਇਹ ਹੁੰਦੀ ਕਿ ਪਹਿਲਾਂ ਵਾਲੀ ਜੇ ਹਿੱਟ ਮੇਰੀ ਤੇ ਇਹ ਮੇਰੀ ਉਦੋਂ ਸੁਪਰ ਹਿੱਟ,
ਪਹਿਲਾਂ ਵਾਲੀਆਂ ਜ਼ਿਆਦਾ ਵੱਡੀਆਂ ਹਿੱਟ ਨੇ ਤਾਂ ਡਰ ਲੱਗਦਾ।
ਤਾਂ ਡਰ ਲੱਗਦਾ। ਕੀ ਕਹਿਣਾ ਤੁਸੀਂ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਕਿ ਅੱਜ ਕੱਲ੍ਹ ਜਿਹੜਾ ਸਿਨੇਮੇ ਦਾ ਦੌਰ ਹੈ ਨਾ, ਚੇਂਜ ਹੋ ਗਿਆ, ਬਦਲ ਗਿਆ ਕਾਫੀ। ਸੋ ਤੁਹਾਨੂੰ ਕੋਈ ਗਰੰਟੀ ਨਹੀਂ ਹੁੰਦੀ ਕਿਸੇ ਵੀ ਚੀਜ਼ ਦੀ ਵੀ ਤੁਸੀਂ ਫਰੈਂਚਾਈਜ਼ੀ ਵੀ ਲੈ ਕੇ ਆ ਰਹੇ ਹੋ ਜਾਂ ਫਰੈਂਚਾਈਜ਼ ਦੇ ਵਿੱਚ ਤੁਹਾਨੂੰ ਲੱਗਦਾ ਜਿਵੇਂ ਪਹਿਲੀਆਂ ਦੋ ਬਹੁਤ ਹਿੱਟ ਰਹੀਆਂ, ਵੱਡੀਆਂ ਹਿੱਟ ਸੀਗੀਆਂ, ਅਤੇ ਅਸੀਂ ਕਿਸੇ ਸਿਨੇਮੇ ਤੋਂ ਉਮੀਦ ਰੱਖਦੇ ਹਾਂ ਵੀ ਇਹਦਾ ਟ੍ਰੇਲਰ ਦੇਖਿਆ, ਟੀਜ਼ਰ ਦੇਖਿਆ, ਪਿੱਛੇ ਜੇ ਫਿਲਮਾਂ ਆਈਆਂ, ਯਾਰ ਇਹ ਬਹੁਤ ਵੱਡੀਆਂ ਹਿੱਟ ਹੋਣਗੀਆਂ, ਪਰ ਉੱਥੇ ਨਹੀਂ ਪਹੁੰਚ ਸਕੀਆਂ। ਸੋ ਮੈਨੂੰ ਲੱਗਦਾ ਸਿਨੇਮੇ ਦਾ ਉਹ ਟਾਈਮ ਕਿਤੇ ਨਾ ਕਿਤੇ ਚੇਂਜ ਹੋ ਗਿਆ ਕਿ ਤੁਸੀਂ ਕੋਈ ਸ਼ੋਰ ਹੋ ਕੇ ਨਹੀਂ ਕਹਿ ਸਕਦੇ, ਗਰੰਟੀ ਨਾਲ ਨਹੀਂ ਕਹਿ ਸਕਦੇ ਕਿ ਯਾਰ ਇਹ ਐਡਾ ਵੱਡਾ ਮਾਰਕਾ ਮਾਰੂਗੀ। ਪਰ ਸਾਡਾ ਕੰਮ ਹੈ ਇੱਕ ਚੰਗਾ ਸਿਨੇਮਾ ਲੈ ਕੇ ਆਉਣਾ ਔਰ ਐਂਟਰਟੇਨਿੰਗ ਸਿਨੇਮਾ ਲੈ ਕੇ ਆਉਣਾ। ਉਹ ਅਸੀਂ ਲੈ ਕੇ ਆ ਰਹੇ ਹਾਂ ਜੀ Dakuaan Da Munda 3 ਦੇ ਵਿੱਚ। ਔਰ ਜਿਵੇਂ ਤੁਸੀਂ ਕਿਹਾ, ਨਰਵਸ ਇਸ ਕਰਕੇ ਹੈ ਕਿ ਇਹ ਟਾਈਟਲ ਬਹੁਤ ਵੱਡਾ, ਬਹੁਤ ਪਿਆਰ ਦਿੱਤਾ ਲੋਕਾਂ ਨੇ। ਸੋ ਇਹ ਫਿਲਮ ਉਸੇ ਕਸੌਟੀ 'ਤੇ ਜਾਣੀ ਚਾਹੀਦੀ ਹੈ ਜਿੱਥੇ ਪਹਿਲੀਆਂ ਦੋ ਗਈਆਂ ਨੇ।
ਅਜੇ ਬਈ, ਬਾਇਓਪਿਕ ਤਾਂ ਨਹੀਂ ਹੈ ਕਿਸੇ ਦੀ?
ਨਹੀਂ ਬਾਈ ਜੀ, ਇਹ ਬਾਇਓਪਿਕ ਨਹੀਂ ਹੈ ਜੀ, ਇਹ ਫਿਕਸ਼ਨਲ ਫਿਲਮ ਹੈ। ਬਟ ਇਹ ਵੀ ਕਿਸੇ ਬਾਇਓਪਿਕ ਤੋਂ ਘੱਟ ਨਹੀਂ ਕਹਿ ਸਕਦੇ ਕਿ ਇਹ ਸਮਾਜ ਦੇ ਮੁੱਦਿਆਂ ਦੀ ਹੀ ਗੱਲ ਕਰ ਰਹੀ ਹੈ ਔਰ ਮੈਸੇਜ ਵੀ ਦੇ ਰਹੀ ਹੈ, ਯੂਥ ਨੂੰ ਮੈਸੇਜ ਦੇ ਰਹੀ ਹੈ ਖਾਸ ਕਰਕੇ। ਪਰ ਐਂਟਰਟੇਨਿੰਗ ਫਿਲਮ ਹੈ, ਤੁਹਾਨੂੰ ਐਕਸ਼ਨ ਦੇਖ ਕੇ ਮਜ਼ਾ ਆਊਗਾ, ਤੁਸੀਂ ਬਹੁਤ ਜ਼ਿਆਦਾ ਹੱਸੋਗੇ। ਬੜੀ ਵਧੀਆ ਕਾਮੇਡੀ ਹੈ ਫਿਲਮ ਦੇ ਵਿੱਚ, ਰਿਸ਼ਤਿਆਂ ਦੀ ਗੱਲ ਕਰਦੀ ਹੈ, ਇਮੋਸ਼ਨਲੀ ਤੁਹਾਨੂੰ ਆਪਣੇ ਆਪ ਨਾਲ ਜੋੜਦੀ ਹੈ ਔਰ ਮੈਂ ਕਹਿ ਸਕਦਾ ਇੱਕ ਖੂਬਸੂਰਤ ਲਵ ਸਟੋਰੀ ਹੈ। ਮੈਨੂੰ ਲੋਕ ਕਹਿੰਦੇ ਸੀਗੇ ਯਾਰ ਤੂੰ ਇੱਦਾਂ ਦੀ ਫਿਲਮ ਨਹੀਂ ਕਰਦਾ ਜਿਹਦੇ ਵਿੱਚ ਤੇਰਾ ਲਵ ਐਂਗਲ ਹੋਵੇ ਜਾਂ ਕੋਈ ਲਵ ਸਟੋਰੀ ਨਹੀਂ ਕਰਦਾ, ਤਾਂ ਮੈਨੂੰ ਕਹਿ ਸਕਦਾ ਕਿ ਇੱਕ ਲਵ ਸਟੋਰੀ ਵੀ ਕਹਿ ਸਕਦੇ ਹੋ ਤੁਸੀਂ ਇਸ ਫਿਲਮ ਨੂੰ।
ਦੇਵ ਜੀ, ਪਹਿਲੀ ਫਿਲਮ ਮਿੰਟੂ ਗੁਰਸਰੀਆ, ਦੂਜੀ ਮੰਗਾ ਸਿੰਘ ਅੰਟਾਲ, ਨਸ਼ਿਆਂ ਨੂੰ ਲੈ ਕੇ ਵੱਡਾ ਮੈਸੇਜ ਸੀਗਾ। ਇਸ ਫਿਲਮ 'ਚ ਉਹ ਚੀਜ਼ ਦਰਸ਼ਕਾਂ ਨੂੰ ਡਿਲੀਵਰ ਕਰ ਰਹੇ ਹੋ?
ਦੇਖੋ ਬਾਈ ਜੀ, ਕਰ ਰਹੇ ਹਾਂ ਅਸੀਂ, ਪਰ ਇਹ ਟੋਟਲੀ ਇੱਦਾਂ ਨਹੀਂ ਹੈ ਕਿ ਨਸ਼ਿਆਂ ਦੇ ਉੱਤੇ ਹੀ ਫਿਲਮ ਹੈ। ਕਿਤੇ ਲੋਕ ਇਹ ਸੋਚ ਲੈਣ ਕਿ ਇਸ ਫਿਲਮ ਦੇ ਵਿੱਚ ਵੀ ਨਸ਼ੈੜੀ ਦਿਖਣਗੇ, ਪਰ ਆਪਣਾ ਪ੍ਰੋਟੈਗਨਿਸਟ ਤੁਹਾਨੂੰ ਨਸ਼ਿਆਂ ਦੇ ਖਿਲਾਫ ਲੜਦਾ ਦਿਖਾਈ ਦਊਗਾ, ਨਸ਼ੈੜੀ ਨਹੀਂ ਹੈ। ਜਿਵੇਂ ਪਹਿਲੀਆਂ ਦੋ ਫਿਲਮਾਂ 'ਚ ਉਹਨਾਂ ਦੀ ਜ਼ਿੰਦਗੀ ਇੱਦਾਂ ਦੀ ਸੀ, ਮਿੰਟੂ ਦੀ ਉਸ ਦਲਦਲ 'ਚੋਂ ਨਿਕਲਿਆ ਸੀ, ਮੰਗਾ ਸਿੰਘ ਅੰਟਾਲ ਉਸ ਦਲਦਲ 'ਚੋਂ ਨਿਕਲਿਆ ਸੀ। ਇਹ ਜਿਹੜੀ ਫਿਲਮ ਹੈ ਇਹ ਸਮਾਜ ਦੇ ਉੱਤੇ ਜਾਂ ਸਾਡੇ ਸਿਸਟਮ ਦੇ ਉੱਤੇ ਕਿਤੇ ਨਾ ਕਿਤੇ ਸਟਾਇਰ ਕਰਦੀ ਹੈ ਕਿ ਇਹ ਨਸ਼ਾ ਕਿਉਂ ਨਹੀਂ ਰੁਕ ਰਿਹਾ, ਐਡੀ ਕਿੰਨੀ ਕੁ ਵੱਡੀ ਚੀਜ਼ ਹੈ ਕਿ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਨਹੀਂ ਹੋ ਰਿਹਾ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਤੱਕ ਕਿਵੇਂ ਪਹੁੰਚ ਗਿਆ, ਕੌਣ ਲੋਕ ਨੇ ਉਹ, ਕਿਹਨਾਂ ਦੀ ਸ਼ਹਿ 'ਤੇ ਇਹ ਕੰਮ ਹੋ ਰਿਹਾ ਕਿ ਸਕੂਲਾਂ, ਯੂਨੀਵਰਸਿਟੀਆਂ, ਕਾਲਜਾਂ ਅੱਗੇ ਵੀ ਨਸ਼ੇ ਦੀਆਂ ਪੁੜੀਆਂ ਲੈ ਕੇ ਲੋਕ ਖੜ੍ਹਦੇ ਨੇ, ਸਟੂਡੈਂਟਸ ਨੂੰ ਟਾਰਗੇਟ ਕਰਦੇ ਨੇ। ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਸਾਡਾ ਸਿਸਟਮ, ਸਾਡੇ ਪਾਵਰਫੁੱਲ ਲੋਕ ਕਿਵੇਂ ਉਸ ਚੀਜ਼ ਨਾਲ ਤਾਰਾਂ ਜੁੜੀਆਂ ਹੋਈਆਂ ਨੇ, ਉਹ ਬਹੁਤ ਖੂਬਸੂਰਤ ਤਰੀਕੇ ਨਾਲ ਦਿਖਾਇਆ ਗਿਆ। ਜੇ ਤੁਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹੋ ਤਾਂ ਤੁਹਾਨੂੰ ਉਹਦੇ ਕੀ ਕੀ ਨੁਕਸਾਨ ਹੋ ਸਕਦੇ ਨੇ, ਕਿੰਨਾ ਕੁ ਤੁਹਾਨੂੰ ਡੈਮੇਜ ਕਰ ਸਕਦੇ ਆ ਉਹ ਲੋਕ। ਸੋ ਇੱਦਾਂ ਦੀ ਇੱਕ ਕਹਾਣੀ ਹੈ, ਮੈਂ ਪੂਰੀ ਕਹਾਣੀ ਨਹੀਂ ਦੱਸੂੰਗਾ, ਪਰ ਇਹ ਐਂਟਰਟੇਨਿੰਗ ਫਿਲਮ ਹੈ। ਐਕਸ਼ਨ ਇਹਦਾ ਅਸੀਂ ਰਾਅ ਐਕਸ਼ਨ ਰੱਖਿਆ। ਔਰ ਸਾਡਾ ਇੱਕ ਥੋੜ੍ਹੀ ਜਿਹੀ ਇਹ ਗੱਲ ਹੈ ਕਿ ਅਸੀਂ ਇਹ ਫਿਲਮ ਫਿਲਮਾਈ ਵੀ ਜਾ ਕੇ ਜੰਗਲ ਦੇ ਵਿੱਚ ਹੈ ਜੀ, ਪਰ ਇਹ ਨਹੀਂ ਹੈ ਕਿ ਅਸੀਂ ਕਿਸੇ ਫਿਲਮ ਤੋਂ ਇੰਸਪਾਇਰਡ ਹੋ ਕੇ ਲੈ ਕੇ ਗਏ ਉੱਥੇ ਵੀ ਜਾਂ ਕੋਈ ਸਾਊਥ ਦੀ ਫਿਲਮ ਹੈ। ਇਹ ਕਹਾਣੀ ਦੀ ਡਿਮਾਂਡ ਸੀਗੀ, ਇਸ ਕਰਕੇ ਇਸ ਫਿਲਮ ਨੂੰ ਅਸੀਂ ਉੱਤਰਾਖੰਡ ਦੇ ਜੰਗਲਾਂ ਦੇ ਵਿੱਚ 60-70% ਅਸੀਂ ਇਹਦਾ ਫਿਲਮਾਂਕਣ ਉੱਥੇ ਕੀਤਾ।
ਬਾਣੀ ਮੈਮ, ਜਦੋਂ ਅਸੀਂ ਕਾਲਜ 'ਚ ਦਾਖਲ ਹੋਏ ਨਾ, ਬੜਾ ਪਿਆਰਾ ਜਿਹਾ ਪੋਸਟਰ ਲੱਗਿਆ ਹੋਇਆ ਸੀ ਘੁੱਟ ਕੇ ਜੱਫੀ ਪਾਉਣ ਵਾਲਾ,
ਹਾਂਜੀ।
ਤੇ ਸਾਡੇ ਮਨ 'ਚ ਨਿਕਲ ਗਿਆ, ਸਾਰੇ ਅਸੀਂ ਮੁੰਡੇ ਕੁੜੀਆਂ ਇਕੱਠੇ ਸੀ, ਮੈਂ ਕਿਹਾ ਦੇਖ ਬਾਣੀ ਨੇ ਕਿਵੇਂ ਜੱਫੀ ਪਾਈ ਹੋਈ ਹੈ, ਇਹ ਸਾਰੇ ਹੱਸ ਪਏ। ਤੇ ਮੈਂ ਕਿਤੇ ਕਿੰਨੇ ਨਿੱਘੇ ਤਰੀਕੇ ਨਾਲ ਜੱਫੀ ਪਾਈ ਹੋਈ ਹੈ। ਤੇ ਡਾਕੂਆਂ ਦੇ ਮੁੰਡੇ ਨਾਲ ਕਿਸ ਤਰੀਕੇ ਦੀ ਕੈਮਿਸਟਰੀ ਰਹੀ?
ਜਿੱਦਾਂ ਕਿ ਤੁਸੀਂ ਗੱਲ ਕੀਤੀ, ਮੇਰੇ ਗਾਣੇ ਸੁਣੇ ਹੋ ਬਹੁਤ ਜ਼ਿਆਦਾ, ਜਿੱਦਾਂ ਸਰ ਕਹਿ ਰਹੇ ਸੀਗੇ ਕਿ ਮੈਂ ਲਵ ਸਟੋਰੀ ਨਹੀਂ ਕਦੇ ਕੀਤੀ, ਵੀ ਲੋਕਾਂ ਨੂੰ ਇਹ ਸ਼ਿਕਾਇਤ ਰਹਿੰਦੀ ਸੀ, ਸੇਮ ਮੇਰੇ ਤੋਂ ਵੀ ਇਹ ਬਹੁਤ ਜ਼ਿਆਦਾ ਸ਼ਿਕਾਇਤ ਸੀ ਤੇ ਉਹ ਤੁਸੀਂ ਫਿਲਮ ਦੇ ਵਿੱਚ ਦੇਖੋਗੇ, it's kind of love story. Action ਤਾਂ ਉਹ ਜਿਹੜਾ ਉਹਨਾਂ ਦਾ ਨਾਲ ਚੱਲੀ ਆਉਂਦਾ ਚੱਲੀ ਆਉਂਦਾ ਆ, ਪਰ ਲਵ ਸਟੋਰੀ ਆ ਤੇ ਉਹ ਐਕਸ਼ਨ ਵੀ ਕਿਉਂ ਹੋ ਰਿਹਾ, ਉਹਦਾ ਜਿਹੜਾ ਰੀਜ਼ਨ ਆ ਉਹ ਵੀ ਉਹਨਾਂ ਦਾ ਲਵ ਆ, ਉਹ ਤੁਹਾਨੂੰ ਇਹਦੇ ਵਿੱਚ ਦੇਖਣ ਨੂੰ ਮਿਲੂਗਾ।
ਜੀ।
ਬਾਣੀ, ਜਿੱਥੇ ਇਸ ਫਿਲਮ ਦੇ ਵਿੱਚ ਐਕਸ਼ਨ ਹੈ, ਰੋਮਾਂਸ ਹੈ, ਉੱਥੇ ਯੂਥ ਨੂੰ ਅਟਰੈਕਟ ਕਰਨ ਵਾਲੇ ਸਾਰੇ ਪੁਆਇੰਟਰਸ ਨੇ।
ਹਾਂਜੀ।
ਫੈਮਿਲੀ ਲਈ ਕੀ ਹੈਗਾ ਆ? ਫੈਮਿਲੀ ਓਰੀਐਂਟਡ ਫਿਲਮ ਹੈ, ਤਾਂ ਜੋ ਫੈਮਿਲੀਜ਼ ਵੀ ਪ੍ਰੋਪਰਲੀ ਇਸ ਫਿਲਮ ਨੂੰ ਵੇਖਣ ਆ ਸਕਣ।
ਹਾਂਜੀ, ਫੈਮਲੀਜ਼ ਲਈ ਇੱਦਾਂ ਆ ਕਿ ਜਦੋਂ ਤੁਸੀਂ ਦੇਖੋਗੇ ਨਾ ਜੱਸੀ ਦਾ ਔਰ ਯੋਧੇ ਦਾ ਜਿਹੜਾ ਸਰ ਦਾ ਮੇਰਾ ਕੈਰੈਕਟਰ ਆ, ਮੇਰੇ ਲਈ ਮੇਰੇ ਮਾਂ ਪਿਓ, ਮਤਲਬ ਮੇਰਾ ਹਰ ਰਿਸ਼ਤਾ ਮੈਂ ਉਸ ਇਨਸਾਨ ਚੋਂ ਲੱਭਦੀ ਹਾਂ ਤੇ ਉਹ ਹਰ ਰਿਸ਼ਤਾ ਮੇਰੇ ਚੋਂ ਲੱਭਦੇ ਆ। ਸੋ ਤੁਹਾਨੂੰ ਜਦੋਂ ਤੁਸੀਂ ਥੀਏਟਰਸ ਦੇ ਵਿੱਚ ਜਾ ਕੇ ਦੇਖੋਗੇ ਨਾ ਉਹਦਾ ਰੀਜ਼ਨ ਕੀ ਆ, ਤਾਂ ਉਹ ਫੈਮਿਲੀ ਆ, ਉਹ ਤੁਸੀਂ ਥੀਏਟਰਸ ਦੇ ਵਿੱਚ ਜਾ ਕੇ ਦੇਖੋ, ਕਿਉਂਕਿ ਜੇ ਮੈਂ ਹੁਣ ਦੱਸਤਾ ਨਾ ਫਿਰ ਉਹ ਇੱਥੇ ਰਿਵੀਲ ਹੋ ਜਾਊਗਾ।
ਸਸਪੈਂਸ ਰਿਵੀਲ ਹੋ ਜਾਊਗਾ।
ਹਾਂਜੀ।
ਬਾਨੀ ਮੈਮ, ਪਹਿਲਾਂ ਵੀ ਤੁਹਾਡਾ ਇੱਕ ਗੀਤ ਆਇਆ ਸੀ ਮਾਝੇ ਵਾਲੇ, ਹਨਾ, ਲੋਕਾਂ ਨੇ ਉਸ ਨੂੰ ਬਹੁਤ ਪਸੰਦ ਕੀਤਾ, ਪਿਆਰ ਦਿੱਤਾ ਤੁਹਾਨੂੰ, ਤੇ ਹੁਣ ਇਹ ਗੀਤ ਹੈ ਜਿਹੜਾ ਤੁਹਾਡਾ ਮੋਰਨੀ ਮਾਝੇ ਦੀ, ਤੇ ਕਿਵੇਂ ਕਿਵੇਂ ਦੀ ਫੀਲਿੰਗ ਹੈ ਤੁਹਾਡੀ, ਕਿਉਂਕਿ ਇਸ ਦੇ Music Launch ਤੇ ਤੁਸੀਂ ਆਏ ਹੋ?
ਹਾਂਜੀ। ਫੀਲਿੰਗ ਬਹੁਤ ਵਧੀਆ, ਕੀ ਕਹਾਂ ਮੈਂ, ਵਧੀਆ ਫੀਲ ਹੋ ਰਿਹਾ ਹੈ ਕਿਉਂਕਿ ਸੀ ਮਾਝੇ ਬੈਲਟ 'ਚੋਂ ਮੈਨੂੰ ਵੈਸੇ ਹੀ ਬਹੁਤ ਜ਼ਿਆਦਾ ਪਿਆਰ ਮਿਲਦਾ। ਮੈਂ ਅੱਗੇ ਵੀ ਕਿਹਾ, ਚਾਹੇ ਮਾਝਾ, ਮਾਲਵਾ, ਦੁਆਬਾ, ਪੁਆਧ, ਕੋਈ ਵੀ ਰੀਜਨ ਆ, ਸਾਡੇ ਪੰਜਾਬ ਦੇ ਹੀ ਰੀਜਨ ਆ, ਪਰ ਪਤਾ ਹੀ ਨਹੀਂ ਇਹ ਪਰਮਾਤਮਾ ਵੱਲੋਂ ਹੀ ਜੁੜ ਗਿਆ। ਜਦੋਂ ਮੈਂ ਇਸ ਫੀਲਡ ਦੇ ਵਿੱਚ ਆਈ ਤਾਂ ਮੇਰੀ ਵਿਕੀਪੀਡੀਆ ਦੇ ਉੱਤੇ ਵੈਸੇ ਹੀ ਲਿਖਿਆ ਹੋਇਆ ਕਿ ਕੁੜੀ ਅੰਮ੍ਰਿਤਸਰ ਤੋਂ ਆ ਤੇ ਮਾਝੇ ਤੋਂ ਆ, ਤੇ ਉਹ ਜਿਹੜਾ ਵਹਿਮ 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 ਦੇ ਵਿੱਚ ਹੀ ਨਾ ਉਹ ਰਿਐਲਿਟੀ ਦੇ ਵਿੱਚ ਕਨਵਰਟ ਹੋ ਗਈ। ਮੇਰੇ ਗਾਣੇ ਵੀ ਉਸ ਤੋਂ ਬਾਅਦ ਮਾਝੇ ਤੇ ਆ ਗਏ ਤੇ ਅੱਜ ਵੀ ਬਹੁਤਿਆਂ ਨੂੰ ਇਹੀ ਲੱਗਦਾ ਕਿ ਮੈਂ ਮਾਝੇ ਸਾਈਡ ਤੋਂ ਹਾਂ।
ਦੇਵ, ਇੱਕ ਫਿਲਮ ਦੇ ਵਿੱਚ ਹੁੰਦਾ ਹੈ ਵੀ ਇਹ ਖਾਸ ਚੀਜ਼ ਹੈ ਮੇਰੀ ਫਿਲਮ ਦੇ ਵਿੱਚ, ਉਹ ਐਸਾ ਕਿਹੜਾ ਪੁਆਇੰਟ ਆ ਸਾਂਝਾ ਕਰਨਾ ਚਾਹੋਗੇ ਦਰਸ਼ਕਾਂ ਦੇ ਨਾਲ ਵੀ?
ਮੈਂ ਫਿਟਨੈਸ 'ਤੇ ਬਹੁਤ ਕੰਮ ਕੀਤਾ, ਪਹਿਲਾਂ ਮੈਂ ਜਮਾਂ ਨਹੀਂ ਸੀ ਕਰਦਾ, ਸੋ ਇਹ ਤਾਂ ਮੈਂ ਦਿਨ ਰਾਤ ਕੀਤਾ।
ਹਾਂ, ਉਹ ਤਾਂ ਦਿਖ ਰਿਹਾ।
ਇਸ ਫਿਲਮ ਤੋਂ ਪਹਿਲਾਂ ਮੈਂ ਦੱਸ ਕੇ ਹਟਿਆ ਕਿ ਮੇਰਾ ਇਹ ਹੁੰਦਾ ਸੀ ਕਿ ਯਾਰ ਇਹਦਾ ਕਰੈਕਟਰ ਮੈਂ ਨਾ ਲੋਕਾਂ ਨੂੰ ਇੱਕ ਨਵਾਂ ਦੇਵ ਦੇਣਾ ਇਸ ਫਿਲਮ ਦੇ ਵਿੱਚ, ਜੋ ਪਹਿਲੀ ਗਾਂਧੀ ਦੇ ਵਿੱਚ ਸੀਗਾ ਉੱਦਾਂ ਦਾ ਬਣ ਕੇ ਆਉਣਾ, ਅਤੇ ਕਰੈਕਟਰ ਦੀ ਡਿਮਾਂਡ ਵੀ ਸੀਗੀ ਅਤੇ ਮਿਹਨਤ ਬਹੁਤ ਕਰਾਈ ਇਸ ਕਿਰਦਾਰ ਨੇ। ਅਤੇ ਇੱਕ ਤਾਂ ਮੈਨੂੰ ਇਹ ਖਾਸ ਲੱਗਦਾ, ਦੂਜਾ ਮੈਨੂੰ ਲੱਗਦਾ ਕਿ ਇਸ ਫਿਲਮ ਦੀ ਕਹਾਣੀ ਤੁਹਾਨੂੰ ਇੱਕ ਨਵੀਂ ਤਰ੍ਹਾਂ ਦੀ ਕਹਾਣੀ ਦੇਖਣ ਨੂੰ ਮਿਲੂਗੀ ਔਰ ਤੁਸੀਂ ਜਦੋਂ ਫਿਲਮ ਦੇਖਣ ਬੈਠੋਗੇ, ਤੁਹਾਡੀਆਂ ਅੱਖਾਂ ਨੂੰ ਬਹੁਤ ਖੂਬਸੂਰਤ ਲੱਗਣੀ ਹੈ ਫਿਲਮ। ਫਿਲਮਾਂਕਣ ਬਹੁਤ ਵਧੀਆ ਹੋਇਆ ਅਤੇ ਮੈਂ ਹੁਣ ਦੇਖ ਰਿਹਾ ਸੀ ਕੱਲ੍ਹ ਡਬਿੰਗ ਦੇ ਵਿੱਚ। ਸੋ ਸਾਡੇ ਜਿਹੜੇ ਕੈਮਰਾਮੈਨ ਨੇ ਇਸ਼ਾਨ ਸ਼ਰਮਾ ਜੀ, ਉਹਨਾਂ ਨੇ ਬੜੇ ਪਿਆਰੇ ਪਿਆਰੇ ਫਰੇਮ ਜੰਗਲ ਦੇ ਜਾਂ ਉਹਨਾਂ ਵਾਦੀਆਂ ਦੇ ਕੈਪਚਰ ਕੀਤੇ ਨੇ, ਜਿਹੜੇ ਫਿਲਮ ਨੂੰ ਬਹੁਤ ਖੂਬਸੂਰਤ ਬਣਾਉਂਦੇ ਨੇ। ਫਿਰ ਸਾਰੇ ਐਕਟਰਾਂ ਦੀ ਪਰਫੋਰਮੈਂਸ, ਜਿੰਨੇ ਵੀ ਕਲਾਕਾਰ ਨੇ ਇਹਦੇ ਵਿੱਚ, ਹਰ ਇੱਕ ਨੇ ਆਪਣੇ ਰੋਲ ਨੂੰ ਬਾਖੂਬੀ ਨਿਭਾਇਆ। ਔਰ ਇੱਕ ਇਹਦਾ ਇਮੋਸ਼ਨਲ ਟੱਚ, ਜਿਵੇਂ ਇਹਨਾਂ ਨੇ ਕਿਹਾ ਸੀਗਾ ਇੱਧਰੋਂ ਕਿ ਫੈਮਿਲੀ ਦੇ ਲਈ ਕੀ ਹੈ, ਮੈਨੂੰ ਲੱਗਦਾ ਇਹ ਫਿਲਮ ਜਿੰਨੀ ਯੂਥ ਦੀ ਹੈ, ਉਨੀ ਫੈਮਿਲੀ ਦੀ ਹੈ। ਇਹ ਉਹਨਾਂ ਜਵਾਕਾਂ ਦੀ ਗੱਲ ਕਰਦੀ ਹੈ ਜਿਨ੍ਹਾਂ ਨੇ ਨਾ ਆਪਣੇ ਪੇਰੈਂਟਸ ਦੇਖੇ ਨੇ। ਸੋ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਸ਼ੁਰੂ ਤੋਂ ਹੀ ਮਿਲੇ ਹੀ ਨਹੀਂ ਹੈਗੇ, ਮਤਲਬ ਉਹਨਾਂ ਦੇਖੇ ਨਹੀਂ, ਸਿਰਫ ਉਹਨਾਂ ਦਾ ਬਰਥ ਹੋਇਆ ਪਰ ਉਹਨਾਂ ਨੂੰ ਪਤਾ ਨਹੀਂ ਕਿ ਸਾਡੇ ਪੇਰੈਂਟਸ ਕੌਣ ਨੇ। ਤਾਂ ਉਹਨਾਂ ਹੀ 4, 5, 6 ਜਵਾਕਾਂ ਨੇ ਆਪਣੇ ਆਪ ਨੂੰ ਇੱਕ ਫੈਮਿਲੀ ਬਣਾ ਲਿਆ। ਸੋ ਇਮੋਸ਼ਨਲੀ ਇੱਕ ਦੂਜੇ ਨਾਲ ਜੁੜੇ ਹੋਏ ਨੇ, ਤਾਂ ਕਿਵੇਂ ਫਿਰ ਮੁਸ਼ਕਲ ਦੀ ਘੜੀ ਦੇ ਵਿੱਚ ਇੱਕ ਦੂਜੇ ਦੀ ਹੈਲਪ, ਇੱਕ ਦੂਜੇ ਲਈ ਜਾਨ ਵਾਰਨ ਤੱਕ ਤਿਆਰ ਰਹਿੰਦੇ ਨੇ। ਇੱਕ ਬਹੁਤ ਖੂਬਸੂਰਤ ਕਹਾਣੀ ਹੈ ਜਿਹੜੀ ਕਿ ਲੋਕ ਸ਼ਾਇਦ, ਅਸੀਂ ਟੀਜ਼ਰ ਛੱਡਿਆ ਥੋੜ੍ਹੇ ਦਿਨ ਪਹਿਲਾਂ, ਉਹ ਤੋਂ ਲੋਕਾਂ ਦੀ ਜਿਹੜੀਆਂ ਉਮੀਦਾਂ ਨੇ, ਉਹਨਾਂ ਨੂੰ ਐਂ ਲੱਗਦਾ ਕਿ ਟੋਟਲੀ ਕੋਈ ਐਕਸ਼ਨ ਫਿਲਮ ਹੋਊਗੀ ਜਾਂ ਟੋਟਲੀ ਕੋਈ ਇੱਦਾਂ ਦੀ ਫਿਲਮ ਹੋਊਗੀ ਜਿਵੇਂ ਆਪਾਂ ਕਿਸੇ ਚੀਜ਼ ਪਿੱਛੇ ਲੜੀ ਜਾ ਰਹੇ ਹਾਂ, ਪਰ ਇਹਦੇ ਪਿੱਛੇ ਕੋਈ ਨਾ ਕੋਈ ਤੁਹਾਨੂੰ ਕੋਈ ਨਾ ਕੋਈ ਇਹਦੇ ਪਿੱਛੇ ਮਨੋਰਥ ਲੱਗੂਗਾ ਕਿ ਹਾਂ ਯਾਰ, ਜੇ ਇਸ ਫਿਲਮ ਦੇ ਵਿੱਚ ਐਕਸ਼ਨ ਹੋ ਰਿਹਾ ਤਾਂ ਉਹਦੇ ਪਿੱਛੇ ਦੀ ਜਿਹੜੀ ਕਹਾਣੀ ਆ, ਉਹ ਕਹਾਣੀ ਨਾਲ ਜੋੜ ਕੇ ਹੀ ਐਕਸ਼ਨ ਚੱਲ ਰਿਹਾ।
ਦੇਵ, ਪੁੱਛ ਪੁੱਛ ਪੁੱਛ।
ਦੇਵ ਸਾਹਿਬ, ਤੁਸੀਂ ਨਾ ਇੱਕ ਪੋਡਕਾਸਟ ਵਿੱਚ Iftikhar Thakur ਸਾਹਿਬ ਬਾਰੇ ਜ਼ਿਕਰ ਕੀਤਾ, ਉਹ ਸਹੀ ਸੀ ਸਟੇਟਮੈਂਟ, ਸਾਰਿਆਂ ਨੇ ਉਹਨੂੰ ਐਪਰੀਸ਼ੀਏਟ ਵੀ ਕੀਤਾ। ਹੁਣ ਗੱਲ ਕਈ ਵਾਰੀ ਇਹ ਚੱਲ ਪੈਂਦੀ ਹੈ, ਕਈ ਹੋਰ ਨਾਮ ਜਿੱਦਾਂ ਅੰਜੁਮ ਸਰੋਆ ਜੀ ਵੀ ਹੈਗੇ ਆ, ਜੈਦੀ ਹੰਜਰਾ ਜੀ ਵੀ ਹੈਗੇ, ਜਿਹੜੇ ਪੰਜਾਬੀਅਤ ਦੀ ਗੱਲ ਕਰਦੇ ਆ, ਪੰਜਾਬ ਨੂੰ ਸਾਰਿਆਂ ਨੂੰ ਜੋੜਨ ਦੀ ਗੱਲ ਵੀ ਕਰਦੇ ਆ, ਫਿਰ ਲੋਕ ਉਹਨਾਂ ਨੂੰ ਵੀ ਕਈ ਵਾਰੀ ਉਸ ਨਜ਼ਰ ਨਾਲ ਦੇਖਣ ਲੱਗ ਪੈਂਦੇ ਵੀ ਸਾਰਿਆਂ ਦਾ ਹੀ ਆਪਾਂ ਵੀ ਸਾਰੇ ਇੱਕੋ ਨਜ਼ਰੀਏ ਨੂੰ ਲੈ ਕੇ ਦੇਖਦੇ ਆ। ਇਹ 'ਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਨੂੰ ਲੱਗਦਾ ਜਿਹੜੀ ਲੜਾਈ ਹੈ ਨਾ, ਇਹ ਸਰਕਾਰਾਂ ਦੀ ਲੜਾਈ ਹੈ, ਇਹ ਆਵਾਮ ਦੀ ਲੜਾਈ ਨਹੀਂ ਹੈਗੀ। ਸਰਕਾਰਾਂ ਦੇ ਕੀ ਰੌਲੇ ਨੇ, ਕੀ ਗੱਲਾਂ ਨੇ, ਸਾਨੂੰ ਕਿਸੇ ਨੂੰ ਨਹੀਂ ਪਤਾ, ਅਸੀਂ ਉੱਥੇ ਤੱਕ ਜਾ ਹੀ ਨਹੀਂ ਸਕਦੇ। ਪਰ ਅਸੀਂ ਇਮੋਸ਼ਨਲੀ ਕਿਤੇ ਨਾ ਕਿਤੇ ਆਪਣੇ ਦੇਸ਼ ਨਾਲ ਜੁੜੇ ਹੁੰਦੇ ਹਾਂ, ਹੈ ਨਾ। ਸਾਨੂੰ ਇਹ ਲੱਗਦਾ ਕਿ ਸਾਡੇ ਦੇਸ਼ ਦੇ ਲੋਕ ਸੁਰੱਖਿਅਤ ਰਹਿਣ, ਸਾਡਾ ਦੇਸ਼ ਸੁਰੱਖਿਅਤ ਰਹੇ, ਜਿਹਨੇ ਸਾਨੂੰ ਖਾਣਾ ਪੀਣਾ ਦਿੱਤਾ, ਜਿੱਥੇ ਅਸੀਂ ਜਨਮ ਲਿਆ, ਜਿੱਥੇ ਅਸੀਂ ਪਲੇ ਹਾਂ, ਵੱਡੇ ਹੋਏ ਹਾਂ, ਐਜੂਕੇਸ਼ਨ ਲਈ ਹੈ। ਸੋ ਇਸ ਕਰਕੇ ਅਸੀਂ ਆਪਣੇ ਦੇਸ਼ ਨਾਲ ਜੁੜੇ ਹੁੰਦੇ ਹਾਂ। ਪਰ ਜਿਹੜਾ ਇੱਕ ਕਲਾਕਾਰ ਹੁੰਦਾ ਜਾਂ ਕੋਈ ਸਪੋਰਟਸਮੈਨ ਹੁੰਦਾ, ਉਹ ਸਭ ਦਾ ਸਾਂਝਾ ਹੁੰਦਾ। ਉਹਦਾ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤ ਨਹੀਂ ਹੁੰਦੀ। ਉਹਦੇ ਪਿਆਰ ਕਰਨ ਵਾਲੇ ਹਰ ਵਰਗ ਦੇ ਹੁੰਦੇ ਆ, ਨਾ ਉਹ ਕਿਸੇ ਧਰਮ ਦੇ ਹੁੰਦੇ ਆ। ਉਹ ਮੁਸਲਿਮ ਵੀ ਹੁੰਦੇ ਆ, ਉਹ ਸਿੱਖ ਵੀ ਹੁੰਦੇ ਆ, ਈਸਾਈ, ਹਿੰਦੂ, ਸਾਰੇ ਹੁੰਦੇ ਆ। ਸੋ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕੋਈ ਇੱਦਾਂ ਦਾ ਭੜਕਾਊ ਭਾਸ਼ਣ ਬੋਲਣਾ ਚਾਹੀਦਾ ਜਾਂ ਅਸੀਂ ਪਾਕਿਸਤਾਨ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਈਏ ਕਿ ਅਸੀਂ ਤਾਂ ਆਹ ਕਰਤਾ ਜੀ, ਸਾਡੇ ਤਾਂ ਰਗੜਤਾ। ਨਹੀਂ, ਇਹ ਸਰਕਾਰਾਂ ਦੀ ਲੜਾਈ ਹੈ, ਸਰਕਾਰਾਂ ਜਾਣਨ। ਉਹਨਾਂ ਦਾ ਜਿਹੜਾ ਇਹ ਬਿਆਨ ਸੀ ਬਹੁਤ ਗਲਤ ਸੀ। ਉਹਨਾਂ ਨੂੰ ਪਿਆਰ ਦੀ, ਮੈਂ ਫੇਰ ਕਹਿਣਾ, ਗੱਲ ਕਰਨੀ ਚਾਹੀਦੀ ਸੀਗੀ। ਇਸ ਪੰਜਾਬ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ, ਇਸ ਪੰਜਾਬ ਦੇ ਸਿਨੇਮੇ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ।
ਤੇ ਸਰ ਤੁਸੀਂ
ਨਹੀਂ, ਇਹ ਤੋਂ ਪਹਿਲਾਂ ਤਾਂ ਉਹ ਸਟੇਜ ਕਰਦੇ ਸੀਗੇ, ਪਰ ਅੱਜ ਜੇ ਉਹ ਇੱਕ ਚੰਗੀ ਜ਼ਿੰਦਗੀ, ਰੋਜੀ ਰੋਟੀ ਉਹਨਾਂ ਨੂੰ ਮਿਲੀ ਹੈ, ਲੱਖਾਂ ਰੁਪਇਆ ਉਹਨਾਂ ਨੇ ਕਮਾਇਆ, ਤਾਂ ਉਹ ਪੰਜਾਬੀ ਸਿਨੇਮੇ ਤੋਂ ਕਮਾਇਆ। ਸੋ ਉਹਨਾਂ ਨੂੰ ਇਸ ਪੰਜਾਬ ਦੀ, ਔਰ ਇਹ ਕਦੇ ਨਹੀਂ ਸੀ ਸੋਚ ਕਹਿਣਾ ਚਾਹੀਦਾ ਕਿ ਪੰਜਾਬ ਭਾਰਤ ਦਾ ਹਿੱਸਾ ਹੀ ਨਹੀਂ।
ਦੂਜਾ ਬਿਆਨ ਇਹ ਹੈ।
ਅਸੀਂ ਤਾਂ ਜੀ, ਮੈਂ ਤਾਂ ਮੰਨਦਾ ਕਿ ਸਾਡਾ ਜਿਹੜਾ ਪੰਜਾਬ ਆ, ਉਹ ਹਿੰਦੁਸਤਾਨ ਦਾ ਹਿੱਸਾ ਹੈ। ਅਸੀਂ ਪੰਜਾਬੀ ਪੰਜਾਬ ਨਾਲ ਜੁੜੇ ਹੋਏ ਹਾਂ ਔਰ ਜੁੜੇ ਰਵਾਂਗੇ ਹਮੇਸ਼ਾ, ਨਾ ਸਾਨੂੰ ਕੋਈ ਤੋੜ ਸਕਦਾ। ਤੁਹਾਨੂੰ ਇਹ ਬਿਆਨ ਦੇਣੇ ਹੀ ਨਹੀਂ ਚਾਹੀਦੇ। ਇਸ ਕਰਕੇ Iftikhar Thakur ਭਾਜੀ ਨੇ ਮੈਨੂੰ ਲੱਗਦਾ ਕਿ ਆਪਦੇ ਨਾਲ ਨਾਲ ਜਿਹੜੇ ਬਾਕੀ ਦੇ ਵੀ ਕਲਾਕਾਰ ਸੀ, ਉਹਨਾਂ ਦੀ ਰੋਜੀ ਰੋਟੀ ਵੀ ਬੰਦ ਕਰਵਾਤੀ।
ਇਹੀ ਮੈਂ ਗੱਲ ਜਿੱਦਾਂ ਅੰਜੁਮ ਸਰੋਇਆ ਜੀ ਦਾ ਜ਼ਿਕਰ ਕੀਤਾ, ਜਿੱਦਾਂ ਹੋਰ ਜਿਹੜੇ ਭਾਈਵਾਲ ਦੀ ਗੱਲ ਕਰਦੇ ਹਨ, ਇਹਨਾਂ ਨਾਲ ਉਹਨਾਂ ਨੂੰ ਵੀ ਇਫੈਕਟ ਪੈ ਰਿਹਾ, ਲੋਕ ਕਹਿੰਦੇ ਵੀ ਸਾਰਿਆਂ ਨੂੰ ਵੀ ਛੱਡ ਦੋ।
ਹਾਂ ਵੀਰੇ, ਪੈੜਾ ਨਹੀਂ ਪੈ ਗਿਆ। ਅਸੀਂ ਚਾਹੇ Iftikhar Thakur ਨੂੰ ਕੁਛ ਨਾ ਬੋਲੀਏ ਭਾਜੀ ਨੂੰ, ਪਰ ਉਹ ਲੋਕ ਹੁਣ ਉਹਨਾਂ ਨੂੰ ਸਾਰੀ ਜ਼ਿੰਦਗੀ ਨਿੰਦਣਗੇ ਕਿ ਤੂੰ ਸਾਡਾ ਵੀ ਰੋਜ਼ਗਾਰ ਜਿਹੜਾ ਚੱਲ ਰਿਹਾ ਸੀ ਬੰਦ ਕਰਵਾਤਾ। ਉਹਨਾਂ ਇੱਕ ਬੜੀ ਸਿਆਣੀ ਗੱਲ ਕਿਸੇ ਨੇ ਕਹੀ ਸੀਗੀ ਕਿ ਜਿਹੜੀ ਜ਼ੁਬਾਨ ਹੈ ਨਾ, ਉਹ ਦਿਲ ਮੇ ਉਤਾਰ ਵੀ ਦੇਤੀ ਹੈ ਔਰ ਦਿਲ ਸੇ ਉਤਾਰ ਵੀ ਦੇਤੀ ਹੈ। ਸੋ ਗੱਲ ਉਹਨਾਂ ਨਾਲ ਹੋਈ ਹੈ। ਉਹਨਾਂ ਦੇ ਇਸ ਬਿਆਨ ਨੇ ਉਹਨਾਂ ਨੂੰ ਬਹੁਤ ਸੋਚ ਸਮਝ ਕੇ ਬੋਲਣਾ ਚਾਹੀਦਾ ਸੀਗਾ। ਸਾਡੇ ਪੰਜਾਬੀਆਂ ਦੇ ਦਿਲਾਂ ਨੂੰ ਕਿਤੇ ਨਾ ਕਿਤੇ ਠੇਸ ਜ਼ਰੂਰ ਪਹੁੰਚਾਈ ਹੈ।
ਤੁਹਾਨੂੰ ਕਦੇ ਆਫਰ ਆ ਜਾਏ, ਤੁਹਾਡਾ ਕੀ ਨਿੱਜੀ ਤੌਰ ਤੇ ਕੀ ਰਵੱਈਆ ਉਹ ਮਤਲਬ ਪਾਕਿਸਤਾਨ ਦੇ ਕਲਾਕਾਰਾਂ ਨਾਲ ਕੰਮ ਕਰਨ ਦਾ, ਵੀ ਸ਼ੂਟਿੰਗ ਲੰਡਨ ਕਰਨੀ ਹੈ, ਤੁਸੀਂ ਆ ਜਾਓ?
ਕਿੱਥੋਂ ਆ ਜੀ? ਮੇਰੇ ਖਿਆਲ 'ਚ ਮੈਂ ਨਹੀਂ ਕਰੂੰਗਾ ਜੀ, ਮੈਂ ਨਹੀਂ ਕਰੂੰਗਾ। ਹੁਣ ਤਾਂ ਮੈਂ ਬਿਲਕੁਲ ਨਹੀਂ ਕਰੂੰਗਾ। ਤੁਸੀਂ ਜੋ ਤੁਸੀਂ ਗੱਲਾਂ ਕਹਿ ਰਹੇ ਹੋ, ਕਰ ਰਹੇ ਹੋ, ਤਾਂ ਤੁਸੀਂ ਉਹਨਾਂ 'ਤੇ ਇੱਦਾਂ ਦੇ ਬਿਆਨ ਨਹੀਂ ਸੀ ਦੇਣੇ ਚਾਹੀਦੇ। ਮੈਂ ਨਹੀਂ ਕਰੂੰਗਾ।
Very good.
ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈਗਾ, ਮੇਰਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਪਰ ਜੇ ਕੋਈ ਸਾਡੇ ਬਾਰੇ, ਸਾਡੇ ਵਤਨ ਬਾਰੇ ਬੋਲਦਾ ਤਾਂ ਫਿਰ ਉਹ ਮੇਰਾ ਇਕੱਲੇ ਦਾ ਨਹੀਂ, ਸਾਡੇ ਸਾਰਿਆਂ ਦਾ ਹੀ ਮੇਰੇ ਖਿਆਲ 'ਚ ਆਪਾਂ ਕਹਿ ਸਕਦੇ ਹਾਂ ਅਪਰਾਧੀ ਕਹਿ ਸਕਦੇ ਹਾਂ ਜਾਂ ਕੋਈ ਹੋਰ ਵਰਡ ਯੂਜ਼ ਕਰ ਸਕਦੇ ਹਾਂ। ਸ਼ਾਇਦ ਉਹ ਵਰਡ ਮੈਨੂੰ ਨਹੀਂ ਮਿਲ ਰਿਹਾ, ਤਾਂ ਮੇਰੇ ਖਿਆਲ 'ਚ ਮੈਂ ਨਹੀਂ ਕਰੂੰਗਾ ਜੀ।
ਇਹ ਵੀਰੇ, ਇਸ ਫਿਲਮ ਲਈ ਵੀ ਕੋਈ ਬਾਇਓਪਿਕ ਵੈਸੇ ਪਿੱਚ ਕੀਤੀ ਸੀ ਕੋਈ, ਮਤਲਬ ਜਿੱਦਾਂ ਇਹ ਕਈ ਵਾਰੀ ਹੋ ਜਾਂਦਾ ਨਾ, ਆਈਆਂ ਸੀਗੀਆਂ ਤੁਹਾਡੇ ਕੋਲ ਸਟੋਰੀਜ਼ ਉਹ ਕਿ?
ਹਾਂ, ਹੈਗੀਆਂ ਸੀਗੀਆਂ ਇੱਕ ਦੋ, ਪਰ ਇਹ ਜਿਹੜੀ ਕਹਾਣੀ ਸੀਗੀ, ਇਹ ਕਹਾਣੀ ਇੰਨੀ ਖੂਬਸੂਰਤ ਸੀ।
ਓਕੇ,
ਪਹਿਲਾਂ ਅਸੀਂ ਇਸ ਫਿਲਮ ਦਾ ਨਾਮ ਸੋਚਿਆ ਸੀਗਾ ਅੰਡਰਗਰਾਊਂਡ ਬੰਦੇ, ਪਰ ਸਾਨੂੰ ਲੱਗ ਰਿਹਾ ਸੀਗਾ ਯਾਰ ਜਿਹੜਾ ਟਾਈਟਲ ਹੈ ਨਾ, ਕਿਤੇ ਨਾ ਕਿਤੇ ਓਨਾ ਨਹੀਂ ਜਾ ਰਿਹਾ ਜਿੰਨਾ ਡਾਕੂਆਂ ਦਾ ਮੁੰਡਾ ਜਾ ਰਿਹਾ ਇਸ ਕਹਾਣੀ ਦੇ ਨਾਲ।
ਓਕੇ, ਠੀਕ ਹੈ ਜੀ।
ਤਾਂ ਫਿਰ ਮੈਨੂੰ ਇਹ ਲੱਗਦਾ ਕਿ ਜਿਹੜੀ ਤੁਹਾਡੀ ਫਰੈਂਚਾਈਜ਼ੀ ਆ, ਜਿਹੜਾ ਟਾਈਟਲ ਤੁਹਾਡਾ ਇੰਨਾ ਵੱਡਾ ਟਾਈਟਲ ਹੈ, ਕਿਉਂ ਨਾ ਉਸ ਟਾਈਟਲ ਦੇ ਥੱਲੇ ਹੀ ਫਿਲਮ ਕੀਤੀ ਜਾਵੇ। ਸੋ ਪ੍ਰੋਡਿਊਸਰ ਵੀ ਸੋਚਦਾ, ਵਪਾਰਕ ਪੱਖੋਂ ਵੀ ਸੋਚਦੇ ਆ ਸਾਰਾ, ਤਾਂ ਇਸ ਕਰਕੇ। ਔਰ ਜਦੋਂ ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਲੱਗੂਗਾ ਕਿ ਬਕਾਇਦਾ ਇਸ ਕਹਾਣੀ ਦਾ ਟਾਈਟਲ ਡਾਕੂਆਂ ਦਾ ਮੁੰਡਾ ਹੀ ਹੋਣਾ ਚਾਹੀਦਾ ਸੀ।
ਦੇਵ ਵੀਰੇ, ਤੁਹਾਡਾ ਡਾਂਸ ਦੇਖਣ ਨੂੰ ਮਿਲਿਆ ਹੁਣੇ ਸਟੇਜ ਤੇ, ਇਹ ਵਾਲਾ ਜ਼ੋਨ ਕਦੀ ਫਿਲਮਾਂ 'ਚ ਦੇਖਣ ਨੂੰ ਮਿਲੂਗਾ?
ਮੈਨੂੰ ਯਾਰ ਵੀਰੇ ਹੁਣੇ ਨਾ ਮੈਂ ਮਧਾਣੀਆਂ ਕਰ ਰਿਹਾ, ਉਹ ਜੇ 5-6 ਦਿਨਾਂ ਬਾਅਦ ਇੱਕ ਡਾਂਸ ਨੰਬਰ ਆ, ਬੁਖਾਰ ਮੈਨੂੰ ਹੁਣੇ ਚੜਿਆ ਪਿਆ। ਸੀਰੀਅਸਲੀ ਗੱਲ ਕਰ ਰਿਹਾ। ਮੈਨੂੰ ਉਹ ਕੋਰੀਓਗ੍ਰਾਫਰ ਆ ਗਿਆ, ਕਹਿੰਦਾ ਜੀ ਕਰਾਉਣਾ। ਮੈਂ ਕਿਹਾ ਭਰਾਵਾ ਮੈਨੂੰ ਕਿਤੇ ਪਿੱਛੇ ਖੜਾ ਕਰ ਲੈ, ਡਾਂਸ ਦੂਜਿਆਂ ਤੋਂ ਕਰਾਈ ਜਾ, ਨਹੀਂ ਹੋਣਾ। ਮੈਂ ਕਿਹਾ
ਨਹੀਂ, ਜੇ ਸ਼ਾਇਦ ਮੈਨੂੰ ਲੱਗਦਾ ਨੀਰੂ ਬਾਜਵਾ ਮੈਮ ਹੋਣਗੇ, ਫਿਰ ਸ਼ਾਇਦ ਤੁਸੀਂ ਕਰ ਲਓਗੇ।
ਹਾਂ, ਨੀਰੂ ਹੈਗੇ ਨੇ ਜੀ ਉਹ, ਪਰ ਉਹ ਜ਼ਿਆਦਾ ਵਧੀਆ ਡਾਂਸਰ ਨੇ, ਉਹ ਜ਼ਿਆਦਾ ਵਧੀਆ ਡਾਂਸਰ ਨੇ, ਤਾਂ
ਦੇਖੋ ਚਿੱਤ ਖਿੜ ਗਿਆ ਨਾਲ ਦੀ ਨਾਲ।
ਨਹੀਂ, ਡੀਐਸਪੀ ਦੇ ਵਿੱਚ ਕੀਤਾ ਥੋੜਾ ਜਿਹਾ, ਡੀਐਸਪੀ ਦੇ ਵਿੱਚ ਕਲੱਬ Song ਸੀਗਾ, ਥੋੜਾ ਜਿਹਾ ਕੀਤਾ ਤੁਸੀਂ।
ਉਹਨਾਂ ਅੱਗੇ ਤਾਂ ਮੈਂ ਜਮਾਂ ਹੀ ਫੀਕਾ ਲੱਗਣਾ। ਬਹੁਤ ਔਖਾ ਕੀਤਾ ਸੀ, ਬਹੁਤ ਔਖਾ, ਤੇ 4 ਦਿਨ ਰਿਹਰਸਲ ਹੋਈ ਸੀ ਤਾਂ 2 ਸਟੈਪ ਯਾਦ ਹੋਏ ਸੀ।
ਹਾਂ, ਇਹ ਕੀਤਾ।
ਸਰ, ਨੀਰੂ ਬਾਜਵਾ ਮੈਮ ਦਾ ਨਾਮ ਸੁਣ ਕੇ ਚਾਅ ਤਾਂ ਚੜ ਗਿਆ ਹੋਣਾ ਇੱਕ ਵਾਰ।
ਮੈਂ ਕਹਿੰਦਾ ਕਿਹਨੂੰ ਨਹੀਂ ਚੜਦਾ ਜੀ, ਦੱਸੋ।
ਆ ਹੁਣੇ ਚੜਿਆ ਸੀ ਜਦੋਂ ਨਾਮ ਲਿਆ।
ਅਸੀਂ ਉਦੋਂ ਸਿਨੇਮੇ 'ਚ ਨਹੀਂ ਆਏ ਸੀ ਜਦੋਂ ਅਸੀਂ ਉਹਨਾਂ ਦੀਆਂ ਫਿਲਮਾਂ ਦੇਖਦੇ ਸੀਗੇ, ਤਾਂ ਉਹ ਡ੍ਰੀਮ ਸੀਗਾ ਕਿ ਕੰਮ ਕਰਨਾ, ਉਹਨਾਂ ਨਾਲ ਸਕਰੀਨ ਸ਼ੇਅਰ ਕਰਨੀ ਹੈ, ਤਾਂ ਬਹੁਤ ਵਧੀਆ ਲੱਗਿਆ ਜੀ। ਔਰ ਉਹ ਸੁਭਾਅ ਦੇ ਵੀ ਐਡੇ ਵੱਡੇ ਸਟਾਰ ਹੋ ਕੇ ਔਰ ਉਨੇ ਹੀ ਗਰਾਊਂਡਡ ਨੇ, ਉਨੇ ਹੀ ਹੈਲਪ ਕਰਦੇ ਆ ਉਹ। ਸੋ ਨੇਚਰ ਬਹੁਤ ਚੰਗੀ ਹੈ ਜੀ ਉਹਨਾਂ ਦੀ।
ਸਰ, ਇਸ ਫਿਲਮ ਦੇ ਵਿੱਚ ਤੁਹਾਡੀ ਬਾਡੀ ਥੋੜਾ ਜਿਹਾ ਵੱਖਰਾਪਨ ਦੇਖਣ ਨੂੰ ਮਿਲਿਆ, ਤੁਸੀਂ ਕੰਮ ਕੀਤਾ ਹੈ। ਅਸੀਂ ਬਹੁਤ ਸਾਰੇ ਰੀਲਸ ਦੇਖ ਰਹੇ ਹਾਂ ਸਰ, ਉਹ ਵੀ ਦੱਸੋ ਥੋੜਾ ਜਿਹਾ ਵੀ ਕੀ ਡਿਫਰੈਂਟ ਬਾਡੀ ਦੇ ਨਾਲ ਤੁਸੀਂ ਐਕਸਪੈਰੀਮੈਂਟ ਕੀਤੇ ਨੇ?
ਐਕਸਪੈਰੀਮੈਂਟ ਕੋਈ ਨਹੀਂ ਕੀਤਾ ਜੀ, ਸਪੋਰਟਸਮੈਨ ਰਿਹਾ ਮੈਂ, ਔਰ ਕੋਈ ਸਟੀਰੋਇਡ ਨਹੀਂ ਲਏ। ਪਹਿਲਾਂ ਮੈਂ ਬਹੁਤ ਸਪੋਰਟਸ ਕੀਤੀ ਹੈ, ਪਤਾ ਹੈ ਕਿ ਕਿਹੜੀਆਂ ਚੀਜ਼ਾਂ ਛੱਡ ਕੇ ਕਿਹੜੀਆਂ ਐਕਸਰਸਾਈਜ਼ਾਂ ਕਰਕੇ ਤੁਸੀਂ ਫਿੱਟ ਹੋ ਸਕਦੇ ਹੋ। ਸੋ ਸਾਡੀ ਜਿਹੜਾ ਇੱਕ ਸਪੋਰਟਸਮੈਨ ਹੁੰਦਾ, ਉਹਦੀ ਬਾਡੀ ਨਾ ਉਹਦੇ ਕਹਿਣੇ 'ਚ ਹੁੰਦੀ ਹੈ। ਜੇ ਉਹ ਜਿੰਨੀ ਜਲਦੀ ਮਤਲਬ ਆਪਣੇ ਆਪ ਨੂੰ ਜੇ ਪ੍ਰੈਕਟਿਸ ਛੱਡ ਦੇ, ਮੋਟਾ ਹੁੰਦਾ ਤਾਂ ਉਨੀ ਛੇਤੀ ਰਿਡਿਊਸ ਵੀ ਕਰ ਲੈਂਦਾ। ਸੋ ਮੇਰੀ ਬਾਡੀ ਨਾਲ ਆਲਵੇਜ਼ ਇੱਦਾਂ ਹੁੰਦਾ, ਮੈਂ ਜਿੰਨੀ ਛੇਤੀ ਫੈਲ ਜਾਂਦਾ ਕਹਿ ਸਕਦੇ ਹਾਂ ਪੰਜਾਬੀ 'ਚ, ਉਨੀ ਛੇਤੀ ਮੈਂ ਸ਼ਰਿੰਕ ਵੀ ਹੋ ਜਾਣਾ। ਸੋ ਇਹ ਹੈਗਾ ਹੱਥ 'ਚ ਹੈਗੀਆਂ, ਕੰਟਰੋਲ 'ਚ ਹੈਗੀਆਂ ਜੀ ਚੀਜ਼ਾਂ।
ਦੇਵ ਵੀਰ, ਇਸ ਵਾਰ ਮਾਹੌਲ ਬਹੁਤ ਵਧੀਆ ਲੱਗ ਰਿਹਾ, ਜਿੱਥੇ ਵੀ ਜਾ ਰਹੇ ਹੋ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਉਹ ਕਿਵੇਂ ਲੱਗ ਰਿਹਾ? ਕਿਉਂਕਿ ਇਹ ਐਤਕੀ ਬਹੁਤ ਟਾਈਮ ਪਹਿਲਾਂ ਤੋਂ ਵੀ ਹਾਈਪ ਬਣਨੀ ਕ੍ਰੀਏਟ ਹੋ ਗਈ ਹੈ ਤੇ ਲੱਗ ਰਿਹਾ ਵੀ ਹਾਂ ਐਤਕੀ ਸਿਰਾ ਹੋਣ ਵਾਲਾ।
ਬਈ ਇਹ ਤਾਂ 13 ਨੂੰ ਪਤਾ ਲੱਗੂ ਸਿਰਾ ਹੋਣ ਵਾਲਾ ਕਿ ਨਹੀਂ। ਪਹਿਲਾਂ ਵੀ ਮੈਨੂੰ ਦੋ ਤਿੰਨ ਫਿਲਮਾਂ ਤੋਂ ਲੱਗਿਆ ਸੀ ਕਿ ਸਿਰਾ ਹੋਣ ਵਾਲਾ, ਪਰ ਉਹ ਸਿਰਾ ਹੋਇਆ ਨਹੀਂ। ਸੋ ਇਹ ਜਦੋਂ ਰਿਜ਼ਲਟ ਆ ਜੇ ਨਾ, ਆਪਾਂ ਉਦੋਂ ਹੀ ਇਸ 'ਤੇ ਗੱਲ ਕਰਾਂਗੇ। ਔਰ ਮਾਹੌਲ ਬਣੇ ਤਾਂ ਵਧੀਆ ਗੱਲ ਹੈ, ਕਿਉਂਕਿ ਡਾਕੂਆਂ ਦਾ ਮੁੰਡਾ ਦੱਸਣਾ ਨਹੀਂ ਪੈਂਦਾ ਲੋਕਾਂ ਨੂੰ ਜਾ ਕੇ, ਲੋਕਾਂ ਨੂੰ ਪਹਿਲਾਂ ਹੀ ਪਤਾ ਹੈ ਕਿ ਇੰਨੀ ਪਿਆਰ ਦਿੱਤਾ ਇਹਨਾਂ ਫਿਲਮਾਂ ਨੂੰ, ਔਰ ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਗੱਲ ਪਹੁੰਚੂਗੀ। ਹੋਰ ਹੋਰ ਜ਼ਿਆਦਾ ਮਾਹੌਲ ਬਣਾਉਣ 'ਚ ਤੁਸੀਂ ਸਾਡੀ ਹੈਲਪ ਕਰੋ, ਔਰ ਤੁਸੀਂ ਕਰਦੇ ਵੀ ਰਹੇ ਹੋ ਹਮੇਸ਼ਾ।
ਫਿਲਮ ਮੇਕਿੰਗ ਮੈਨੂੰ ਲੱਗਦਾ ਇੱਦਾਂ ਦਾ ਬਿਜ਼ਨਸ ਆ, ਜੇ ਸਿਰਫ ਕੱਲੀ ਜੇ ਆਪਾਂ ਸੋਹਣੀ ਫਿਲਮ ਬਣਾ ਲਈ ਉਹਦੇ ਨਾਲ ਹੀ ਨਹੀਂ ਆਪਾਂ ਸ਼ੋਅ ਛੋੜ ਸਕਦੇ ਨਾ ਵੀ ਹਿੱਟ ਹੋਊਗੀ, ਹੋਰ ਬਹੁਤ ਸਾਰੇ ਪੈਰਾਮੀਟਰਸ ਇਹ 'ਚ ਐਡ ਹੋਏ।
ਵੀਰੇ ਫਿਲਮ ਦਾ ਨਾ ਰਿਲੀਜ਼ ਤੋਂ ਲਾ ਕੇ ਆਹ ਹੁਣ ਜੰਗ ਲੱਗ ਗਈ ਸੀਗੀ, ਲੜਾਈ, ਉਹਦੇ ਵਿੱਚ ਹੀ ਲੱਗ ਗਿਆ ਸੀ ਕਿ ਫਿਲਮਾਂ ਅੱਗੇ ਕਰਨੀਆਂ ਪੈਣਗੀਆਂ। ਮੌਸਮ ਖਰਾਬ ਹੋ ਜਾਏ, ਮੀਂਹ ਝੱਖੜ ਹਨੇਰੀ ਤੂਫਾਨ ਆ ਜਾਏ ਤਾਂ ਨਹੀਂ ਲੋਕ ਜਾਂਦੇ, ਹਨਾ। ਸਰਦੀਆਂ ਦੇ ਵਿੱਚ ਅਸੀਂ ਫਿਲਮਾਂ ਕਿਉਂ ਨਹੀਂ ਰਿਲੀਜ਼ ਕਰਦੇ? ਦਿਨ ਛੋਟੇ ਹੋ ਜਾਂਦੇ ਆ, 11 ਵਜੇ ਦਿਨ ਚੜ੍ਹਦਾ, ਲੋਕ ਨਿਕਲਦੇ ਨਹੀਂ ਠੰਡ ਦੇ ਮਾਰੇ।
ਬਿਲਕੁਲ,
ਫਿਰ ਸ਼ਾਮ ਨੂੰ ਲੋਕ ਧੁੰਦ ਤੋਂ ਡਰਦੇ ਮਾਰੇ ਨਹੀਂ ਜਾਂਦੇ ਕਿ ਧੁੰਦ ਪੈ ਗਈ ਯਾਰ, ਘਰੇ ਵੀ ਜਾਣਾ, ਹਨਾ। ਸੋ ਬਹੁਤ ਸਾਰੇ ਫੈਕਟਰ ਹੁੰਦੇ ਨੇ, ਉਹ ਜਦੋਂ ਫੈਕਟਰ ਸਹੀ ਪੈਂਦੇ ਨੇ ਤਾਂ ਫਿਲਮਾਂ ਚੱਲਦੀਆਂ ਨੇ।
ਬਹੁਤ ਸਾਰੇ।
ਜੇ ਕੋਈ ਵੀ ਗੜਬੜ ਆ ਜਾਏ ਜਾਂ ਕੋਈ ਦੰਗੇ ਹੋ ਜਾਣ, ਕਿਸੇ ਵੀ ਤਰ੍ਹਾਂ ਦਾ ਲੋਕ ਨਹੀਂ ਜਾਂਦੇ, ਕਿਸੇ ਤਰ੍ਹਾਂ ਦਾ ਕੋਈ ਰਿਊਮਰ ਫੈਲ ਜੇ ਕਿ ਯਾਰ ਨਹੀਂ ਇਹਦਾ ਵਿਰੋਧ ਹੋ ਰਿਹਾ, ਲੋਕ ਫੇਰ ਵੀ ਨਹੀਂ ਜਾਂਦੇ ਫੈਮਲੀਆਂ ਲੈ ਕੇ, ਯਾਰ ਕੱਲ੍ਹ ਨੂੰ ਕੋਈ 19 21 ਨਾ ਹੋ ਜੇ। ਸੋ ਸਿਨੇਮੇ ਨੂੰ ਬਹੁਤ ਸਾਰੀਆਂ ਚੀਜ਼ਾਂ ਟਾਰਗੇਟ ਕਰਦੀਆਂ ਨੇ। ਜਦੋਂ ਮਾਹੌਲ ਸਹੀ ਹੋਵੇ, ਲੋਕ ਖੁਸ਼ਹਾਲ ਹੋਣ, ਲੋਕਾਂ ਦੀ ਜੇਬ 'ਚ ਪੈਸਾ ਹੋਵੇ, ਫੇਰ ਲੋਕ ਸਿਨੇਮਾ ਦੇਖਣ ਜਾਂਦੇ ਆ।
ਦੇਵ ਭਾਜੀ, ਤੁਹਾਡੇ ਲਈ ਹੁਣ ਇਹ ਸਹੀ ਟਾਈਮ ਹੈ?
ਦੇਵ ਵੀਰੇ,
ਕਿਉਂਕਿ ਜਦੋਂ ਪਹਿਲਾਂ ਤੁਸੀਂ ਇੰਟਰਵਿਊ 'ਚ ਬੋਲਿਆ ਸੀ ਕਿ ਫਿਲਮਾਂ ਸਹੀ ਟਾਈਮ ਤੇ ਰਿਲੀਜ਼ ਨਹੀਂ ਹੁੰਦੀਆਂ, ਤਾਂ ਕਰਕੇ ਥੋੜੀਆਂ ਜਿਹੀਆਂ ਉਹ ਹੋ ਜਾਂਦੀਆਂ।
ਫਰਕ ਪੈਂਦਾ ਜੀ। ਮੈਂ ਨਾ ਇੱਕ ਚੀਜ਼ ਮੰਨਦਾ, ਸ਼ਾਇਦ ਮੇਰੇ ਨਾਲ ਇਤਫਾਕ ਨਾ ਕਰਨ ਲੋਕ, ਸਿਨੇਮਾ ਤੁਹਾਡੀ ਪ੍ਰਾਇਓਰਿਟੀ ਨਹੀਂ ਹੈਗਾ ਵੀ ਜੇ ਆਪਾਂ ਕਹਿ ਦਈਏ ਕਿ ਮੇਰੀ ਪ੍ਰਾਇਓਰਿਟੀ ਹੈ ਮੈਂ ਸਿਨੇਮਾ ਜਾਣਾ ਹੀ ਜਾਣਾ। ਉਹ ਸਾਊਥ ਦੇ ਲੋਕ ਜਾਂਦੇ ਨੇ, ਸਾਡੀ ਨਹੀਂ ਹੈਗੀ ਪ੍ਰਾਇਓਰਿਟੀ। ਅਸੀਂ ਚੋਇਸ ਨਾਲ ਜਾਂਦੇ ਹਾਂ ਵੀ ਹਾਂ ਯਾਰ ਚੱਲ ਦੇਖ ਆਉਂਦੇ ਹਾਂ, ਜੇ ਕਿਸੇ ਨੇ ਕਹਿ ਤਾ ਫਿਲਮ ਚੰਗੀ ਹੈ, ਇੱਕ ਵਾਰ ਕਹਿ ਤਾ, ਦੋ ਵਾਰ ਕਹਿ ਤਾ, ਫੇਰ ਜਾਂਦੇ ਹਾਂ। ਔਰ ਖਾਸ ਕਰ ਜਿਹੜਾ ਮੈਂ ਬੋਲਿਆ ਸੀਗਾ ਉਦੋਂ ਮਝੈਲ ਦੇ ਟਾਈਮ 'ਤੇ ਬੋਲਿਆ ਸੀ ਕਿ ਵਿਆਹ ਸ਼ਾਦੀਆਂ ਦੇ ਸੀਜ਼ਨ 'ਚ ਲੋਕਾਂ ਦੇ ਖਰਚੇ ਇੰਨੇ ਹੋ ਜਾਂਦੇ ਆ ਨਾ, ਕੱਪੜੇ ਲੈਣ ਤੋਂ ਲੈ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਟਰੈਵਲ ਕਰਨ ਤੋਂ, ਫਿਰ ਉਹ ਤੇਲ ਦਾ, ਫਿਰ ਉਹ ਸ਼ਗਨ ਪਾਉਣ ਦਾ, ਹੈ ਨਾ, ਤਾਂ ਫਿਰ ਲੋਕ ਸਿਨੇਮੇ ਵੱਲ ਮੂੰਹ ਨਹੀਂ ਕਰਦੇ ਹੈਗੇ। ਹਰ ਬੰਦਾ ਕਹਿੰਦਾ ਯਾਰ ਮੇਰਾ ਇੰਨਾ ਖਰਚਾ ਹੋ ਰਿਹਾ, ਸਿਨੇਮਾ ਚਲ ਇਹ ਆ ਜੂਗੀ, OTT 'ਤੇ ਆ ਜੂਗੀ, ਫੇਰ ਦੇਖ ਲਾਂਗੇ। ਉਹ ਥੋੜ੍ਹਾ ਚੀਜ਼ਾਂ ਨਾਲ ਫਰਕ ਪੈਂਦਾ ਸਿਨੇਮੇ ਨੂੰ।
ਦੇਵ ਵੀਰੇ, ਕੁਝ ਲੋਕ ਨਾ
ਆਮਿਰ ਖਾਨ ਸਾਹਿਬ ਹੁਣ ਕਾਫੀ ਜ਼ਿਕਰ ਕਰ ਰਹੇ ਆ ਉਸ ਚੀਜ਼ ਦਾ, OTT ਦੀ ਜਦੋਂ ਜ਼ਿਕਰ ਕਰਦੇ ਆ, ਉਹ ਕਹਿੰਦੇ ਵੀ ਇਹ ਮੈਨੂੰ ਬਿਜ਼ਨਸ ਸਮਝ ਨਹੀਂ ਆਉਂਦਾ ਹੈਗਾ ਵੀ ਪਹਿਲਾਂ ਤੁਸੀਂ ਕਹਿੰਦੇ ਆ ਵੀ 200 ਰੁਪਇਆ ਦੇ ਕੇ ਫਿਲਮ ਸਿਨੇਮੇ ਦੇਖੋ, ਮੁੜ ਕੇ ਤੁਸੀਂ ਕਹਿੰਦੇ ਆ ਵੀ 2 ਮਹੀਨੇ ਬਾਅਦ ਮੈਂ ਘਰੇ ਫ੍ਰੀ ਆ।
ਉਹ ਬਹੁਤ ਵਧੀਆ ਗੱਲ ਲੱਗੀ ਉਹਨਾਂ ਦੀ ਮੈਨੂੰ, ਉਹ ਬਿਲਕੁਲ ਸਹੀ ਐਂ ਹੈ ਬਿਲਕੁਲ ਗੱਲ ਕਿ ਉਹ ਕਹਿੰਦੇ ਵੀ ਜਿਹੜੀ ਫਿਲਮ ਨੂੰ ਮੈਂ ਲੋਕਾਂ 'ਚ ਇਹ ਕਹਿ ਕੇ ਵੇਚਣ ਜਾਂਦਾ ਕਿ ਮੇਰੀ ਫਿਲਮ ਆ ਰਹੀ ਹੈ, ਬਹੁਤ ਖੂਬਸੂਰਤ ਹੈ, ਤੁਸੀਂ ਦੇਖਣ ਆਓ।
ਜੀ
ਪਰ ਕਹਿੰਦਾ ਮੈਂ ਨਾਲ ਹੀ ਉਹਨਾਂ ਨੂੰ ਇਹ ਵੀ ਕਹਿ ਦੇਣਾ ਕਿ ਜੀ ਇਹ 4 ਹਫ਼ਤਿਆਂ ਬਾਅਦ ਜਾਂ 2 ਮਹੀਨਿਆਂ ਬਾਅਦ ਤੁਹਾਡੇ ਘਰ 'ਚ ਮੈਂ ਫ੍ਰੀ ਦੇ ਕੇ ਜਾਊਂਗਾ, ਤਾਂ ਲੋਕ ਕਿਉਂ ਜਾਣ?
ਜੀ ਬਿਲਕੁਲ।
ਇਹ ਵੀ ਇੱਕ ਵੱਡਾ ਰੀਜ਼ਨ ਹੈਗਾ।
ਨਹੀਂ, ਗਰਾਊਂਡ ਲੈਵਲ ਤੇ ਮੈਂ ਤੁਹਾਨੂੰ ਗੱਲ ਵੈਸੇ ਆਪਾਂ ਜ਼ਿਕਰ ਕਰਦੇ ਹਾਂ, ਜਦੋਂ ਨਾ ਗੱਲ ਕਰਦੇ ਆ ਤੁਸੀਂ ਫਿਲਮ ਦੇਖਣ ਕਿਉਂ ਨਹੀਂ ਜਾਂਦੇ, ਵੈਸੇ ਕੌੜੀ ਗੱਲ ਆ, ਮੈਨੂੰ ਆਨਸਰ ਇਹ ਮਿਲਿਆ ਸੀ, ਉਹ ਕਹਿੰਦਾ ਯਾਰ ਪੰਜਾਬੀ ਫਿਲਮਾਂ ਇੰਨੀਆਂ ਤੁਸੀਂ ਮਾੜੀਆਂ ਬਣਾ ਬਣਾ ਕੇ ਸਾਨੂੰ ਉਹ ਕਰ ਦਿੱਤਾ ਨਾ ਵੀ ਸਾਡਾ ਹੁਣ ਦੇਖਣ ਜਾਣ ਨੂੰ ਦਿਲ ਨਹੀਂ ਕਰਦਾ, ਇਸ ਕਰਕੇ ਚੰਗੀ ਫਿਲਮ ਵੀ ਰਹਿ ਜਾਂਦੀ ਕਈ ਵਾਰੀ।
ਹਾਂ, ਚੰਗੀਆਂ ਫਿਲਮਾਂ ਕਈ ਨਹੀਂ ਗਏ ਲੋਕ ਦੇਖਣ, ਚੰਗੀਆਂ ਫਿਲਮਾਂ ਪਿੱਛੇ ਜਿਹੇ ਆਈਆਂ, ਨਹੀਂ ਗਏ ਲੋਕ ਦੇਖਣ, ਤਾਂ ਉਹਦਾ ਰੀਜ਼ਨ ਇਹ ਵੀ ਹੈ। OTT ਮੈਨੂੰ ਲੱਗਦਾ ਵੱਡਾ ਰੀਜ਼ਨ ਹੋ ਸਕਦਾ। ਬਹੁਤ ਸਾਰੇ ਫੈਕਟਰ ਨੇ। ਪਾਇਰੇਸੀ ਜਿਹੜੀ ਹੋ ਰਹੀ ਹੈ, ਮਾਸਟਰ ਪ੍ਰਿੰਟ ਪਹਿਲੇ ਦਿਨ ਹੀ ਆ ਜਾਂਦਾ ਕਈ ਜਗ੍ਹਾ ਦੇ ਉੱਤੇ, ਤਾਂ ਬਿਲਕੁਲ ਜਿੱਦਾਂ ਤੁਸੀਂ ਸਿਨੇਮੇ 'ਚ ਪ੍ਰਿੰਟ ਦੇਖਦੇ ਹੋ ਉੱਦਾਂ ਦਾ ਤੁਹਾਡੇ ਮੋਬਾਈਲ 'ਤੇ ਆ ਜਾਂਦਾ। ਸੋ ਇਹ ਵੀ ਕਾਰਨ ਨੇ।
ਦੇ ਵੀਰੇ, ਇਸ ਸਵਾਲ ਦੇ ਨਾਲ ਮੇਰਾ ਸਵਾਲ ਮਿਲਦਾ ਜੁਲਦਾ ਨਾ, ਬਹੁਤ ਚੰਗੀਆਂ ਫਿਲਮਾਂ ਰਿਲੀਜ਼ ਹੁੰਦੀਆਂ ਨੇ ਤੇ ਆਡੀਅੰਸ ਬਿਨਾਂ ਦੇਖੀ ਨਹੀਂ ਸਿਨੇਮੇ ਤੇ ਜਾਂਦੀ ਤੇ ਬਿਨਾਂ ਦੇਖੇ ਡਿਸੀਜਨ ਲੈਂਦਾ ਯਾਰ ਫਿਲਮ ਚੰਗੀ ਹੋਊਗੀ ਮਾੜੀ ਹੋਊਗੀ। ਕਿੰਨਾ ਕੁ ਔਖਾ ਅੱਜ ਦੇ ਟਾਈਮ 'ਚ ਆਡੀਅੰਸ ਨੂੰ ਯਕੀਨ ਦਿਵਾਉਣਾ ਕਿ ਅਸੀਂ ਫਿਲਮ ਸੱਚੀ ਡਿਫਰੈਂਟ ਬਣਾਈ ਆ, ਬਹੁਤ ਅਲੱਗ ਬਣਾਈ ਹੈ, ਇਹਨੂੰ ਸਿਨੇਮੇ ਤੱਕ ਆ ਕੇ ਵੇਖੋ?
ਆਡੀਅੰਸ ਦਾ ਯਕੀਨ ਹੀ ਟੁੱਟ ਗਿਆ ਡਿਫਰੈਂਟ ਸ਼ਬਦ ਤੋਂ।
ਹਾਂ, ਇਹੀ ਗੱਲ ਇਹੀ।
ਇਹੀ ਸਵਾਲ ਸੀ ਮੇਰਾ ਵੀ।
ਹਰ ਬੰਦਾ ਕਹਿੰਦਾ ਸਾਡੀ ਡਿਫਰੈਂਟ ਆ, ਡਿਫਰੈਂਟ ਆ, ਡਿਫਰੈਂਟ ਆ, ਡਿਫਰੈਂਟ ਹੁੰਦੀ ਨਹੀਂ।
ਹਰ ਵਾਰੀ ਅਸੀਂ ਕਹਿੰਦੇ ਅਸੀਂ ਡਿਫਰੈਂਟ ਕੀਤਾਗਾ।
ਸੋ ਆਡੀਅੰਸ ਦਾ ਯਕੀਨ ਹੀ ਟੁੱਟ ਗਿਆ ਸ਼ਬਦ ਦੇ ਉੱਤੋਂ। ਹੁਣ ਤੁਹਾਨੂੰ ਮੈਂ ਦੱਸਦਾ, ਮੇਰੀ ਨਾ ਇਹ ਗੱਲ ਆਪਾਂ ਪ੍ਰੈਕਟੀਕਲੀ, ਤੁਸੀਂ ਵੀ ਨਿਕਲੇ ਹੋਏ ਹੋ, ਮੈਂ ਵੀ ਨਿਕਲਿਆ, ਅਸੀਂ ਰੋਜ਼ ਦੇਖਦੇ ਹਾਂ। ਅਸੀਂ ਸਕਰੀਨਿੰਗ ਰੱਖਦੇ ਹਾਂ ਜਾਂ ਪ੍ਰੀਮੀਅਰ ਰੱਖਦੇ ਹਾਂ, ਸਾਰਾ ਮੀਡੀਆ ਆਉਂਦਾ, ਸਾਰੇ ਆਪਣੇ ਗੈਸਟ ਬੁਲਾਏ ਹੁੰਦੇ ਆ, ਕੱਲੇ ਕੱਲੇ ਦੇ ਮੂੰਹ 'ਚ ਆਪਾਂ ਮਾਈਕ ਦੇ ਦੇ ਕੇ ਪੁੱਛਦੇ ਆ ਕਿਵੇਂ ਲੱਗੀ, ਬਹੁਤ ਵਧੀਆ ਜੀ, ਇਹੋ ਜਿਹੀ ਫਿਲਮ ਨਹੀਂ ਦੇਖੀ, ਬਹੁਤ ਘੈਂਟ ਹੈ ਜੀ, ਇਹ ਤਾਂ 5 ਚੋਂ 5 ਸਟਾਰ ਨੇ, ਕੋਈ 10 ਵੀ ਦੇ ਜਾਂਦਾ ਵੀ ਇਹਦੇ ਵਰਗੀ ਤਾਂ ਫਿਲਮ ਹੀ ਨਹੀਂ ਆਈ ਜੀ ਅੱਜ ਤੱਕ, ਕੱਲੇ ਕੱਲੇ ਨੇ ਆਇਆ। ਉਹ ਫਿਰ ਜਿਹੜੇ ਮੇਰੇ ਵਰਗੇ ਕਲਾਕਾਰ ਨੇ ਆਪਦੇ ਯਾਰ ਦੋਸਤ, ਉਹ Dev Kharoud ਨੇ ਤਾਂ ਵੱਟ ਕੱਢਤੇ ਜੀ, ਉਹਦੇ ਵਰਗਾ ਤਾਂ ਐਕਟਰ ਹੀ ਨਹੀਂ ਹੈਗਾ ਫਲਾਣਾ, ਹੈ ਨਾ। ਪਰ ਤੁਸੀਂ ਇਹ ਦੇਖ ਲਿਓ, ਅਗਲੇ ਦਿਨ ਸਿਨੇਮੇ ਖਾਲੀ ਪਏ ਹੁੰਦੇ ਆ। ਮੈਂ ਤਾਂ ਇੱਕ ਫਿਲਮ ਦਾ ਨਹੀਂ ਦੇਖਿਆ, ਮੇਰਾ ਖੁਦ ਦਾ ਐਕਸਪੀਰੀਅੰਸ ਰਿਹਾ, ਮੇਰੀਆਂ ਫਿਲਮਾਂ ਦਾ ਵੀ ਮੈਂ ਕਹਿ ਰਿਹਾ, ਮੈਂ ਦੂਜੇ ਨਹੀਂ, ਮੈਂ ਆਪਣੀਆਂ ਫਿਲਮਾਂ ਦੀ ਵੀ ਗੱਲ ਕਰਦਾ, ਤਾਂ ਦੂਜੇ ਦਿਨ ਵੀ ਸਿਨੇਮੇ ਖਾਲੀ ਪਏ ਹੁੰਦੇ ਨੇ। ਅੱਜ ਕੱਲ੍ਹ ਗਰੰਟੀ ਤੁਸੀਂ ਕਿਸੇ ਚੀਜ਼ ਨੂੰ ਨਹੀਂ ਮੰਨ ਸਕਦੇ, ਜਿੰਨੇ ਮਰਜ਼ੀ ਤੁਸੀਂ ਉਹ ਕਹਿੰਦੇ ਹੁੰਦੇ ਆ ਕਿ ਹੱਥ ਕੰਡੇ ਅਪਣਾ ਲਓ, ਕੁਛ ਕਰ ਲਓ, ਆਡੀਅੰਸ ਨੂੰ ਪਹਿਲਾਂ ਹੀ ਖੁਸ਼ਬੂ ਆ ਜਾਂਦੀ ਹੈ, ਸ਼ਾਇਦ ਟ੍ਰੇਲਰ ਤੋਂ ਆ ਜਾਂਦੀ ਹੈ ਜਾਂ ਮਿਊਜ਼ਿਕ ਤੋਂ ਆ ਜਾਂਦੀ ਆ, ਉਹ ਅਸੀਂ ਅੱਜ ਤੱਕ ਕਦੇ ਸਮਝ ਹੀ ਨਹੀਂ ਸਕੇ। ਆਡੀਅੰਸ ਖੁਦ ਜੱਜ ਕਰ ਲੈਂਦੀ ਹੈ ਜਿਹੜੀ ਖੁਦ ਜਾਂਦੀ ਹੈ ਸਿਨੇਮਾ ਦੇਖਣ।
ਕੀ ਸਾਨੂੰ ਮੰਨ ਲੈਣਾ ਚਾਹੀਦਾ ਵੀ ਸਾਡੀ ਇੱਥੇ ਯਾਰ ਕਮੀ ਹੋਈ ਹੈ? ਕਈ ਵਾਰੀ ਅਸੀਂ ਕਹਿੰਦੇ ਨਹੀਂ ਯਾਰ ਅਸੀਂ ਤਾਂ ਹਟ ਕੇ ਬਣਾਈ ਸੀ, ਸ਼ਾਇਦ ਲੋਕਾਂ ਨੂੰ ਸਮਝ ਨਹੀਂ ਲੱਗੀ।
ਵੀਰੇ, ਜਿਹੜੀ ਚੀਜ਼ ਲੋਕਾਂ ਦੇ ਸਮਝ ਨਹੀਂ ਲੱਗੀ, ਆਪਾਂ ਹੁਣ ਲੋਕਾਂ ਦੇ ਖਿਲਾਫ ਤਾਂ ਜਾ ਨਹੀਂ ਸਕਦੇ, ਸਿਨੇਮਾ ਲੋਕਾਂ ਲਈ ਬਣਾਉਂਦੇ ਆ। ਹਾਂ, ਕਈ ਚੀਜ਼ਾਂ ਪ੍ਰਮੋਸ਼ਨ ਦੇ ਵੱਲੋਂ ਵੀ ਰਹਿ ਜਾਂਦੀਆਂ ਨੇ, ਗਲਤ ਡੇਟ 'ਤੇ ਰਿਲੀਜ਼ ਹੋਈਆਂ ਕਰਕੇ ਵੀ ਰਹਿ ਜਾਂਦੀਆਂ ਨੇ, ਪਰ ਲੋਕ ਮੈਨੂੰ ਲੱਗਦਾ ਅਸਲੀ ਜੱਜ ਕਰਦੇ ਨੇ ਚੀਜ਼ਾਂ ਨੂੰ, ਫੈਸਲਾ ਉਹੀ ਦਿੰਦੇ ਆ ਆਲਵੇਜ਼। ਜਿਹੜੀ ਚੀਜ਼ ਚੰਗੀ ਲੱਗਦੀ ਆ ਦੇਖ ਲੈਂਦੇ ਆ, ਪਰ ਕਈ ਵਾਰ ਆਪਾਂ ਸਾਰੇ ਦੇਖ ਕੇ ਆਪਾਂ ਕਹਿੰਦੇ ਯਾਰ ਫਿਲਮ ਬੜੀ ਵਾਹੀਆਤ ਯਾਰ, ਚੰਗੀ ਨਹੀਂ ਲੱਗੀ, ਪਰ ਉਹ ਰਿਕਾਰਡ ਵੀ ਤੋੜ ਜਾਂਦੀ ਹੈ।
ਬਿਲਕੁਲ।
ਇਹ ਵੀ ਹੋਇਆ। ਸੋ ਇਹ ਚੀਜ਼ ਨੂੰ ਕੋਈ ਜੱਜ ਹੀ ਨਹੀਂ ਕਰ ਸਕਿਆ ਤੱਕ, ਸਮਝ ਹੀ ਨਹੀਂ ਸਕਿਆ।
ਦੇ ਵੀਰੇ, ਆਡੀਅੰਸ ਦਾ ਨਾ ਇੱਕ ਹੋਰ ਮਾਈਂਡਸੈਟ ਬਣ ਚੁੱਕਿਆ ਹੈ ਕਿ ਆਡੀਅੰਸ ਸੋਚਦੀ ਹੈ ਕਿ OTT ਤੇ ਤਾਂ ਆ ਹੀ ਜਾਣੀ ਹੈ। ਮੈਨੂੰ ਲੱਗਦਾ ਕਿ OTT platform ਨੇ
ਸਿਨੇਮੇ ਦਾ ਸਵਾਦ ਆ ਵੀਰੇ, ਉਹ ਤਾਂ ਸਿਨੇਮੇ ਦਾ ਹੀ ਹੈ।
ਤੇ ਉਹ ਸਾਡੀ ਫਿਲਮ ਦੇ ਵਿੱਚ ਸਾਡੇ 'ਚ ਹੀ ਕਮੀ ਹੋ ਜਾਂਦੀ ਹੈ ਕਿ ਆਡੀਅੰਸ ਨਹੀਂ ਵੜਦੀ ਜਾਂ ਅਸੀਂ ਚੰਗਾ ਸਿਨੇਮਾ ਨਹੀਂ ਦੇ ਪਾਉਂਦੇ ਜਾਂ ਚੰਗੀਆਂ ਚੀਜ਼ਾਂ ਨਹੀਂ ਦਿੰਦੇ। ਆਡੀਅੰਸ ਇਹ ਨਹੀਂ ਹੈ ਕਿ ਜਿੱਦਾਂ ਦਾ OTT ਆਇਆ ਉਦੋਂ ਦਾ ਫਿਲਮਾਂ ਹੀ ਨਹੀਂ ਚੱਲੀਆਂ, ਫਿਲਮਾਂ ਬਹੁਤ ਚੱਲੀਆਂ ਨੇ, ਫਿਲਮਾਂ ਨੇ ਬਿਜ਼ਨਸ ਵੀ ਕਰੋੜਾਂ 'ਚ ਕੀਤਾ ਹਨਾ।
ਯਾਰ
ਚਾਹੇ ਆ ਜਾਟ ਆਈ ਸੀ ਪਿੱਛੇ ਜੇ, ਇਹ ਵੀ ਡਿੱਗਦੀ ਢਹਿੰਦੀ 100 ਕਰੋੜ ਕਰ ਹੀ ਗਈ, 100 ਕਰੋੜ ਕਰ ਹੀ ਗਈ ਹਨਾ।
100 ਕਰ।
ਲੋਕ ਆਉਂਦੇ ਆ, ਪੁਸ਼ਪਾ ਕਰਕੇ ਗਈ ਆ, ਗਦਰ ਕਰਕੇ ਗਈ ਹੈ, ਛਾਵਾ ਕਰਕੇ ਗਈ ਹੈ ਹਨਾ।
ਇਸ ਤਰੀਕੇ
ਹਾਂ, ਉਹ ਵੀ ਇਸਤਰੀ ਵੀ ਕਰਕੇ ਗਈ ਹੈ। ਸਾਡੇ ਪੰਜਾਬੀ ਸਿਨੇਮੇ ਦੀਆਂ ਫਿਲਮਾਂ ਵੀ ਵਧੀਆ ਕੰਮ ਕਰਕੇ ਗਈਆਂ ਨੇ। ਹੁਣ ਗੁਰੂ ਨਾਨਕ ਜਹਾਜ਼ ਆਈ ਹੈ, ਇੱਧਰ ਨਹੀਂ ਚੱਲੀ ਤਾਂ ਉਹ ਨਾਰਥ ਇੰਡੀਆ ਬਹੁਤ ਵਧੀਆ ਕਰਕੇ ਗਈ ਹੈ।
ਸਹੀ ਗੱਲ।
ਗੱਲ ਤਾਂ ਇਹ ਕਿ ਪ੍ਰੋਡਿਊਸਰ ਦੀ ਜੇਬ 'ਚ ਕਿਵੇਂ ਨਾ ਕਿਵੇਂ ਜੋ ਉਹਨੇ ਲਾਇਆ ਉਹ ਵਾਪਸ ਆਉਣਾ ਚਾਹੀਦਾ ਤਾਂ ਕਿ ਉਹ ਅਗਲੀ ਫਿਲਮ ਬਣਾ ਸਕੇ, ਪੰਜਾਬੀ ਸਿਨੇਮੇ ਦੀ ਅਗਲੀ ਫਿਲਮ ਬਣਾ ਸਕੇ।
ਓਕੇ।
ਦੇਵ ਵੀਰੇ, ਬਿੱਲੂ ਬਾਈ ਦੀ ਵੀ ਸੇਮ ਡੇਟ ਤੇ ਮੂਵੀ ਆ ਰਹੀ ਆ, ਉਹਨਾਂ ਨਾਲ ਵੀ ਗੱਲ ਹੋਈ ਹੋਇਆ ਕਿ ਅੱਗੇ ਪਿੱਛੇ ਕਰ ਲੈਂਦੇ ਆ ਡਿਸੀਜਨ ਫਿਊਚਰ
ਨਹੀਂ, ਬਾਈ ਨੇ ਪੂਰਾ ਜ਼ੋਰ ਲਾਇਆ ਉਸ ਫਿਲਮ ਨੂੰ ਅੱਗੇ ਕਰਾਉਣ ਦੇ ਲਈ, ਤਾਂ ਪ੍ਰੋਡਿਊਸਰਸ ਦੇ ਸ਼ਾਇਦ ਕੋਈ ਰੀਜ਼ਨ ਸੀਗੇ। ਸੋ ਮੇਰੇ ਸਾਹਮਣੇ ਵੀ ਗੱਲ ਹੋਈ, ਵੈਸੇ ਵੀ ਗੱਲ ਹੋਈ, ਤਾਂ ਫਿਰ ਮੈਨੂੰ ਇਹ ਲੱਗਿਆ ਕਿ ਯਾਰ ਦੋ ਫਿਲਮਾਂ ਤਾਂ ਵਾਜਿਬ ਨੇ, ਦੋ ਫਿਲਮਾਂ ਨੂੰ ਤੁਸੀਂ ਰੋਕ ਨਹੀਂ ਸਕਦੇ।
ਦੋ ਤਾਂ ਬਾਈ।
ਜੇ ਤਿੰਨ ਜਾਂ ਚਾਰ ਆਉਂਦੀਆਂ ਨੇ ਉਹ ਮਾੜੀਆਂ ਨੇ ਪੰਜਾਬੀ ਸਿਨੇਮੇ ਲਈ।
ਅਨਾਉਂਸ ਤਾਂ ਚਾਰ ਹੋਈਆਂ ਹੋਈਆਂ,
ਹਾਂ, ਚਾਰ ਹੋਈਆਂ ਨੇ, ਮੈਨੂੰ ਲੱਗਦਾ ਇੱਕ ਦੋ ਪਿੱਛੇ ਹਟ ਗਈਆਂ, ਚਲੀਆਂ ਗਈਆਂ ਅਗਲੀ ਡੇਟ 'ਤੇ।
ਦੋ ਹੋ ਰਹੀਆਂ ਨੇ।
ਤਾਂ ਦੋ ਫਿਲਮਾਂ ਮੈਂ ਕਹਿੰਦਾ ਵੀ ਮੇਰੇ ਭਰਾ ਦੀ ਫਿਲਮ ਹੈ ਜੀ, ਉਹ ਵੀ ਚੱਲੇ, ਇਹ ਵੀ ਚੱਲੇ, ਦੋਵੇਂ ਸਾਡਾ ਪੰਜਾਬੀ ਸਿਨੇਮਾ ਚੱਲੇ ਬਸ।
ਕੀ ਬਾਤ।
ਠੀਕ ਹੈ, ਮੁਬਾਰਕਾਂ ਭਾਜੀ।
ਠੀਕ ਹੈ ਜੀ, ਧੰਨਵਾਦ ਜੀ।
Thank you.
ਬਾਣੀ, ਇੱਕ ਗਾਣਾ ਤੁਸੀਂ ਜ਼ਰੂਰ ਸੁਣਾ ਦਿਓ
ਮੋਰਨੀ ਜੰਗਲ ਗਿਆ
ਕੋਈ, ਜਿਹੜਾ ਮਰਜ਼ੀ।
ਬਰੂਦ ਡੁੱਲਦਾ ਹੈ ਉੱਤੇ ਡੁੱਲ ਗਈ ਮੋਰਨੀ ਮਾਝੇ ਦੀ, ਉਹਦੀ ਲਾਡੋ ਪਾਉਂਦੀ ਲੁੱਡੀਆਂ ਤੇ ਉਹ ਜ਼ਿੰਦਗੀ ਜਿਉਂਦਾ ਲੈਟੇ ਦੀ। ਬਿਲ ਗੇਟਸ ਦੇ ਵਾਂਗੂ ਕੇਅਰ ਨਹੀਂ ਕਰਦਾ ਪੈਸੇ ਪੂਸੇ ਦੀ, ਜਿੱਦਾਂ ਸ਼ੂਗਰ ਵਾਲਾ ਬੰਦਾ ਡਰ ਕੇ ਰਹਿੰਦਾ ਮਿੱਠੇ ਤੋਂ, ਨੋਟਾਂ ਵਾਲੇ ਖੌਫ ਖਾਂਦੇ ਆ ਉਹਦੇ ਚੱਲਦੇ ਸਿੱਕੇ ਤੋਂ। ਮੇਰੀ ਦੇਖ ਲਿਆ ਸੀ ਉਹਨੇ ਕੋਈ ਪੈੜ ਦੱਬਦਾ ਗਿਆ ਬੰਦਾ ਭੜਕਾਉਣ ਜਲੰਧਰ ਨੀ। ਮੇਰਾ ਨੰਬਰ ਮੰਗੇ ਜੇ ਕੋਈ ਦੱਸ ਦਿੰਨੀ ਆ ਮੈਂ ਉਹਨੂੰ ਜੱਟ ਦੀ ਜੁੱਤੀ ਦਾ ਨੰਬਰ ਨੀ। ਮੇਰਾ ਨੰਬਰ ਮੰਗੇ ਜੇ ਕੋਈ ਦੱਸ ਦਿੰਨੀ ਆ ਮੈਂ ਉਹਨੂੰ ਜੱਟ ਦੀ ਜੁੱਤੀ ਦਾ ਨੰਬਰ ਨੀ।
ਗਾਣਾ ਚੱਲੂ ਇਹ ਚੱਲੂਗਾ ਗਾਣਾ।
ਹੁਣ ਤਾਂ ਚਲੋ ਜੀ ਚਲੋ, ਮੈਂ ਬਿਲ ਗੇਟ ਜੀ ਸਾਡੇ ਹੁਣ ਤਾਂ ਅੱਗੇ ਬੜੇ ਅਗਲੀ ਜਿੱਦਾਂ ਟਰੰਪ ਹੀ ਪਾ ਲਿਆ ਕਰੋ।
ਟਰੰਪ ਪਾ ਲਈ ਹੁਣ,
ਹਾਂ, ਕਿਉਂਕਿ ਇਹ ਪਤਾ ਕੀ ਗੱਲ ਹੈ,
ਉਹ ਸਰਪੰਚ ਵੀ ਬਣ ਗਿਆ।
ਉਲਟਾ ਪਿੱਛੇ ਹੋ ਗਿਆ।
ਤੁਸੀਂ ਅਮਰੀਕਾ ਤਾਂ ਨਹੀਂ ਜਾ ਰਹੇ ਪ੍ਰਮੋਸ਼ਨ ਲਈ?
ਮੈਂ ਤਾਂ ਨਹੀਂ ਜਾ ਰਿਹਾ ਜੀ,
ਜਾਇਓ ਨਾ, ਪਤਾ ਲੱਗੇ ਟਰੰਪ ਕਹੇ ਵੀ ਸਾਡਾ ਹੀ ਹੈ,
ਸਾਡਾ ਹੀ ਹੈ।
ਕਿਉਂਕਿ ਉਹ ਤੇ ਹੁਣ ਯਕੀਨ ਨਹੀਂ ਕੀਤਾ ਜਾ ਸਕਦਾ, ਹਰ ਚੀਜ਼ ਤੇ ਕਬਜ਼ਾ ਕਰ ਲਿਆ।
ਦੇ ਵੀਰੇ, ਜਿਹੜਾ ਤੁਸੀਂ ਡਾਂਸ ਕਰਤਾ ਤੇ ਰੀਲਾਂ ਗਾਣੇ ਤੇ ਚੱਲਣਗੀਆਂ, ਉਹ ਤੁਹਾਡੇ ਡਾਂਸ ਦੀਆਂ ਤਾਂ ਪੱਕਾ ਚੱਲੂਗਾ ਐਤਕੀ।
Thank you ਜੀ, thank you ਬਾਈ।
ਕਿ ਬਹੁਤ ਅੱਛਾ ਪ੍ਰੋਜੈਕਟ ਸਕਰੀਨ ਤੇ ਆਉਣ ਵਾਲਾ, ਕਿੰਨੇ ਕੁ ਐਕਸਾਈਟਡ ਹੋ ਜਿਵੇਂ ਜਿਵੇਂ ਸਮਾਂ ਵੱਧਦਾ ਜਾ ਰਿਹਾ ਹੈ, ਕਿਉਂਕਿ ਸੀਕੁਅਲ ਬੜਾ ਜ਼ਬਰਦਸਤ ਹੈ, ਕਿਉਂਕਿ ਜਦੋਂ ਸੀਰੀਜ਼ ਚਲਾਉਣੀ ਹੁੰਦੀ ਹੈ ਟੈਨਸ਼ਨ ਇਹ ਹੁੰਦੀ ਕਿ ਪਹਿਲਾਂ ਵਾਲੀ ਜੇ ਹਿੱਟ ਮੇਰੀ ਤੇ ਇਹ ਮੇਰੀ ਉਦੋਂ ਸੁਪਰ ਹਿੱਟ,
ਹਾਂਜੀ, ਪਹਿਲਾਂ ਵਾਲੀਆਂ ਜ਼ਿਆਦਾ ਵੱਡੀਆਂ ਹਿੱਟ ਨੇ ਤਾਂ ਡਰ ਲੱਗਦਾ।
ਤਾਂ ਡਰ ਲੱਗਦਾ। ਕੀ ਕਹਿਣਾ ਤੁਸੀਂ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਕਿ ਅੱਜ ਕੱਲ੍ਹ ਜਿਹੜਾ ਸਿਨੇਮੇ ਦਾ ਦੌਰ ਹੈ ਨਾ, ਚੇਂਜ ਹੋ ਗਿਆ, ਬਦਲ ਗਿਆ ਕਾਫੀ। ਸੋ ਤੁਹਾਨੂੰ ਕੋਈ ਗਰੰਟੀ ਨਹੀਂ ਹੁੰਦੀ ਕਿਸੇ ਵੀ ਚੀਜ਼ ਦੀ ਵੀ ਤੁਸੀਂ ਫਰੈਂਚਾਈਜ਼ੀ ਵੀ ਲੈ ਕੇ ਆ ਰਹੇ ਹੋ ਜਾਂ ਫਰੈਂਚਾਈਜ਼ ਦੇ ਵਿੱਚ ਤੁਹਾਨੂੰ ਲੱਗਦਾ ਜਿਵੇਂ ਪਹਿਲੀਆਂ ਦੋ ਬਹੁਤ ਹਿੱਟ ਰਹੀਆਂ, ਵੱਡੀਆਂ ਹਿੱਟ ਸੀਗੀਆਂ ਤੇ ਅਸੀਂ ਕਿਸੇ ਸਿਨੇਮੇ ਤੋਂ ਉਮੀਦ ਰੱਖਦੇ ਹਾਂ ਵੀ ਇਹਦਾ ਟ੍ਰੇਲਰ ਦੇਖਿਆ, ਟੀਜ਼ਰ ਦੇਖਿਆ, ਪਿੱਛੇ ਜੇ ਫਿਲਮਾਂ ਆਈਆਂ, ਯਾਰ ਇਹ ਬਹੁਤ ਵੱਡੀਆਂ ਹਿੱਟ ਹੋਣਗੀਆਂ, ਪਰ ਉੱਥੇ ਨਹੀਂ ਪਹੁੰਚ ਸਕੀਆਂ। ਸੋ ਮੈਨੂੰ ਲੱਗਦਾ ਸਿਨੇਮੇ ਦਾ ਉਹ ਟਾਈਮ ਕਿਤੇ ਨਾ ਕਿਤੇ ਚੇਂਜ ਹੋ ਗਿਆ ਕਿ ਤੁਸੀਂ ਕੋਈ ਸ਼ੋਰ ਹੋ ਕੇ ਨਹੀਂ ਕਹਿ ਸਕਦੇ, ਗਰੰਟੀ ਨਾਲ ਨਹੀਂ ਕਹਿ ਸਕਦੇ ਕਿ ਯਾਰ ਇਹ ਐਡਾ ਵੱਡਾ ਮਾਰਕਾ ਮਾਰੂਗੀ, ਪਰ ਸਾਡਾ ਕੰਮ ਹੈ ਇੱਕ ਚੰਗਾ ਸਿਨੇਮਾ ਲੈ ਕੇ ਆਉਣਾ ਔਰ ਐਂਟਰਟੇਨਿੰਗ ਸਿਨੇਮਾ ਲੈ ਕੇ ਆਉਣਾ। ਉਹ ਅਸੀਂ ਲੈ ਕੇ ਆ ਰਹੇ ਹਾਂ ਜੀ Dakuaan Da Munda 3 ਦੇ ਵਿੱਚ। ਔਰ ਜਿਵੇਂ ਤੁਸੀਂ ਕਿਹਾ, ਨਰਵਸ ਇਸ ਕਰਕੇ ਆ ਕਿ ਇਹ ਟਾਈਟਲ ਬਹੁਤ ਵੱਡਾ, ਬਹੁਤ ਪਿਆਰ ਦਿੱਤਾ ਲੋਕਾਂ ਨੇ, ਸੋ ਇਹ ਫਿਲਮ ਉਸੇ ਕਸੌਟੀ 'ਤੇ ਜਾਣੀ ਚਾਹੀਦੀ ਹੈ ਜਿੱਥੇ ਪਹਿਲੀਆਂ ਦੋ ਗਈਆਂ ਨੇ।
ਅਜੇ ਬਈ, ਬਾਇਓਪਿਕ ਤਾਂ ਨਹੀਂ ਹੈ ਕਿਸੇ ਦੀ?
ਨਹੀਂ ਬਾਈ ਜੀ, ਇਹ ਬਾਇਓਪਿਕ ਨਹੀਂ ਹੈ ਜੀ, ਇਹ ਫਿਕਸ਼ਨਲ ਫਿਲਮ ਹੈ। ਬਟ ਇਹ ਵੀ ਕਿਸੇ ਬਾਇਓਪਿਕ ਤੋਂ ਘੱਟ ਨਹੀਂ ਕਹਿ ਸਕਦੇ ਕਿ ਇਹ ਸਮਾਜ ਦੇ ਮੁੱਦਿਆਂ ਦੀ ਹੀ ਗੱਲ ਕਰ ਰਹੀ ਹੈ ਔਰ ਮੈਸੇਜ ਵੀ ਦੇ ਰਹੀ ਹੈ, ਯੂਥ ਨੂੰ ਮੈਸੇਜ ਦੇ ਰਹੀ ਹੈ ਖਾਸ ਕਰਕੇ, ਪਰ ਐਂਟਰਟੇਨਿੰਗ ਫਿਲਮ ਹੈ। ਤੁਹਾਨੂੰ ਐਕਸ਼ਨ ਦੇਖ ਕੇ ਮਜ਼ਾ ਆਊਗਾ, ਤੁਸੀਂ ਬਹੁਤ ਜ਼ਿਆਦਾ ਹੱਸੋਗੇ। ਬੜੀ ਵਧੀਆ ਕਾਮੇਡੀ ਹੈ ਫਿਲਮ ਦੇ ਵਿੱਚ, ਰਿਸ਼ਤਿਆਂ ਦੀ ਗੱਲ ਕਰਦੀ ਹੈ, ਇਮੋਸ਼ਨਲੀ ਤੁਹਾਨੂੰ ਆਪਣੇ ਆਪ ਨਾਲ ਜੋੜਦੀ ਹੈ ਔਰ ਮੈਂ ਕਹਿ ਸਕਦਾ ਇੱਕ ਖੂਬਸੂਰਤ ਲਵ ਸਟੋਰੀ ਹੈ। ਮੈਨੂੰ ਲੋਕ ਕਹਿੰਦੇ ਸੀਗੇ ਯਾਰ ਤੂੰ ਇੱਦਾਂ ਦੀ ਫਿਲਮ ਨਹੀਂ ਕਰਦਾ ਜਿਹਦੇ ਵਿੱਚ ਤੇਰਾ ਲਵ ਐਂਗਲ ਹੋਵੇ ਜਾਂ ਕੋਈ ਲਵ ਸਟੋਰੀ ਨਹੀਂ ਕਰਦਾ, ਤਾਂ ਮੈਨੂੰ ਕਹਿ ਸਕਦਾ ਕਿ ਇੱਕ ਲਵ ਸਟੋਰੀ ਵੀ ਕਹਿ ਸਕਦੇ ਹੋ ਤੁਸੀਂ ਇਸ ਫਿਲਮ ਨੂੰ।
ਦੇਵ ਜੀ, ਪਹਿਲੀ ਫਿਲਮ ਮਿੰਟੂ ਗੁਰਸਰੀਆ, ਦੂਜੀ ਮੰਗਾ ਸਿੰਘ ਅੰਟਾਲ, ਨਸ਼ਿਆਂ ਨੂੰ ਲੈ ਕੇ ਵੱਡਾ ਮੈਸੇਜ ਸੀਗਾ ਇਸ ਫਿਲਮ 'ਚ, ਉਹ ਚੀਜ਼ ਦਰਸ਼ਕਾਂ ਨੂੰ ਡਿਲੀਵਰ ਕਰ ਰਹੇ ਹੋ?
ਦੇਖੋ ਬਾਈ ਜੀ, ਕਰ ਰਹੇ ਹਾਂ ਅਸੀਂ, ਪਰ ਇਹ ਟੋਟਲੀ ਇੱਦਾਂ ਨਹੀਂ ਹੈ ਕਿ ਨਸ਼ਿਆਂ ਦੇ ਉੱਤੇ ਹੀ ਫਿਲਮ ਹੈ। ਕਿਤੇ ਲੋਕ ਇਹ ਸੋਚ ਲੈਣ ਕਿ ਇਸ ਫਿਲਮ ਦੇ ਵਿੱਚ ਵੀ ਨਸ਼ੈੜੀ ਦਿਖਣਗੇ, ਪਰ ਆਪਣਾ ਪ੍ਰੋਟੈਗਨਿਸਟ ਤੁਹਾਨੂੰ ਨਸ਼ਿਆਂ ਦੇ ਖਿਲਾਫ ਲੜਦਾ ਦਿਖਾਈ ਦਊਗਾ, ਨਸ਼ੈੜੀ ਨਹੀਂ ਹੈ। ਜਿਵੇਂ ਪਹਿਲੀਆਂ ਦੋ ਫਿਲਮਾਂ 'ਚ ਉਹਨਾਂ ਦੀ ਜ਼ਿੰਦਗੀ ਇੱਦਾਂ ਦੀ ਸੀ, ਮਿੰਟੂ ਦੀ ਉਸ ਦਲਦਲ 'ਚੋਂ ਨਿਕਲਿਆ ਸੀ, ਮੰਗਾ ਸਿੰਘ ਅੰਟਾਲ ਉਸ ਦਲਦਲ 'ਚੋਂ ਨਿਕਲਿਆ ਸੀ। ਇਹ ਜਿਹੜੀ ਫਿਲਮ ਹੈ, ਇਹ ਸਮਾਜ ਦੇ ਉੱਤੇ ਜਾਂ ਸਾਡੇ ਸਿਸਟਮ ਦੇ ਉੱਤੇ ਕਿਤੇ ਨਾ ਕਿਤੇ ਸਟਾਇਰ ਕਰਦੀ ਹੈ ਕਿ ਇਹ ਨਸ਼ਾ ਕਿਉਂ ਨਹੀਂ ਰੁਕ ਰਿਹਾ, ਐਡੀ ਕਿੰਨੀ ਕੁ ਵੱਡੀ ਚੀਜ਼ ਹੈ ਕਿ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਨਹੀਂ ਹੋ ਰਿਹਾ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਤੱਕ ਕਿਵੇਂ ਪਹੁੰਚ ਗਿਆ, ਕੌਣ ਲੋਕ ਨੇ ਉਹ, ਕਿਹਨਾਂ ਦੀ ਸ਼ਹਿ ਇਹ ਕੰਮ ਹੋ ਰਿਹਾ ਕਿ ਸਕੂਲਾਂ, ਯੂਨੀਵਰਸਿਟੀਆਂ, ਕਾਲਜਾਂ ਅੱਗੇ ਵੀ ਨਸ਼ੇ ਦੀਆਂ ਪੁੜੀਆਂ ਲੈ ਕੇ ਲੋਕ ਖੜ੍ਹਦੇ ਨੇ, ਸਟੂਡੈਂਟਸ ਨੂੰ ਟਾਰਗੇਟ ਕਰਦੇ ਨੇ। ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਸਾਡਾ ਸਿਸਟਮ, ਸਾਡੇ ਪਾਵਰਫੁਲ ਲੋਕ ਕਿਵੇਂ ਉਸ ਚੀਜ਼ ਨਾਲ ਤਾਰਾਂ ਜੁੜੀਆਂ ਹੋਈਆਂ ਨੇ, ਉਹ ਬਹੁਤ ਖੂਬਸੂਰਤ ਤਰੀਕੇ ਨਾਲ ਦਿਖਾਇਆ ਗਿਆ। ਜੇ ਤੁਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹੋ ਤਾਂ ਤੁਹਾਨੂੰ ਉਹਦੇ ਕੀ ਕੀ ਨੁਕਸਾਨ ਹੋ ਸਕਦੇ ਨੇ, ਕਿੰਨਾ ਕੁ ਤੁਹਾਨੂੰ ਡੈਮੇਜ ਕਰ ਸਕਦੇ ਆ ਉਹ ਲੋਕ। ਸੋ ਇੱਦਾਂ ਦੀ ਇੱਕ ਕਹਾਣੀ ਹੈ, ਮੈਂ ਪੂਰੀ ਕਹਾਣੀ ਨਹੀਂ ਦੱਸੂੰਗਾ, ਪਰ ਇਹ ਐਂਟਰਟੇਨਿੰਗ ਫਿਲਮ ਹੈ। ਐਕਸ਼ਨ ਇਹਦਾ ਅਸੀਂ ਰਾਅ ਐਕਸ਼ਨ ਰੱਖਿਆ ਔਰ ਸਾਡਾ ਇੱਕ ਥੋੜ੍ਹੀ ਜਿਹੀ ਇਹ ਗੱਲ ਹੈ ਕਿ ਅਸੀਂ ਇਹ ਫਿਲਮ ਫਿਲਮਾਈ ਵੀ ਜਾ ਕੇ ਜੰਗਲ ਦੇ ਵਿੱਚ ਹੈ ਜੀ, ਪਰ ਇਹ ਨਹੀਂ ਹੈ ਕਿ ਅਸੀਂ ਕਿਸੇ ਫਿਲਮ ਤੋਂ ਇੰਸਪਾਇਰਡ ਹੋ ਕੇ ਲੈ ਕੇ ਗਏ ਉੱਥੇ ਵੀ ਜਾਂ ਕੋਈ ਸਾਊਥ ਦੀ ਫਿਲਮ ਹੈ। ਇਹ ਕਹਾਣੀ ਦੀ ਡਿਮਾਂਡ ਸੀਗੀ, ਇਸ ਕਰਕੇ ਇਸ ਫਿਲਮ ਨੂੰ ਅਸੀਂ ਉੱਤਰਾਖੰਡ ਦੇ ਜੰਗਲਾਂ ਦੇ ਵਿੱਚ 60-70% ਅਸੀਂ ਇਹਦਾ ਫਿਲਮਾਂਕਣ ਉੱਥੇ ਕੀਤਾ।
ਬਾਣੀ ਮੈਮ, ਜਦੋਂ ਅਸੀਂ ਕਾਲਜ 'ਚ ਦਾਖਲ ਹੋਏ ਨਾ, ਬੜਾ ਪਿਆਰਾ ਜਿਹਾ ਪੋਸਟਰ ਲੱਗਿਆ ਹੋਇਆ ਸੀ ਘੁੱਟ ਕੇ ਜੱਫੀ ਪਾਉਣ ਵਾਲਾ,
ਹਾਂਜੀ।
ਤੇ ਸਾਡੇ ਮਨ 'ਚ ਨਿਕਲ ਗਿਆ, ਸਾਰੇ ਅਸੀਂ ਮੁੰਡੇ ਕੁੜੀਆਂ ਇਕੱਠੇ ਸੀ, ਮੈਂ ਕਿਹਾ ਦੇਖ ਬਾਣੀ ਨੇ ਕਿਵੇਂ ਜੱਫੀ ਪਾਈ ਹੋਈ ਹੈ, ਇਹ ਸਾਰੇ ਹੱਸ ਪਏ। ਤੇ ਮੈਂ ਕਿਹਾ ਦੇਖ ਕਿੰਨੇ ਨਿੱਘੇ ਤਰੀਕੇ ਨਾਲ ਜੱਫੀ ਪਾਈ ਹੋਈ ਹੈ। ਕਿ ਡਾਕੂਆਂ ਦੇ ਮੁੰਡੇ ਨਾਲ ਕਿਸ ਤਰੀਕੇ ਦੀ ਕੈਮਿਸਟਰੀ ਰਹੀ ਇਸ ਫਿਲਮ?
ਜਿੱਦਾਂ ਕਿ ਤੁਸੀਂ ਗੱਲ ਕੀਤੀ, ਮੇਰੇ ਗਾਣੇ ਸੁਣੇ ਹੋ ਬਹੁਤ ਜ਼ਿਆਦਾ, ਜਿੱਦਾਂ ਸਰ ਕਹਿ ਰਹੇ ਸੀਗੇ ਕਿ ਮੈਂ ਲਵ ਸਟੋਰੀ ਨਹੀਂ ਕਦੇ ਕੀਤੀ, ਵੀ ਲੋਕਾਂ ਨੂੰ ਇਹ ਸ਼ਿਕਾਇਤ ਰਹਿੰਦੀ ਸੀ, ਸੇਮ ਮੇਰੇ ਤੋਂ ਵੀ ਇਹ ਬਹੁਤ ਜ਼ਿਆਦਾ ਸ਼ਿਕਾਇਤ ਸੀ ਤੇ ਉਹ ਤੁਸੀਂ ਫਿਲਮ ਦੇ ਵਿੱਚ ਦੇਖੋਗੇ, it's kind of love story. Action ਤਾਂ ਉਹ ਜਿਹੜਾ ਉਹਨਾਂ ਦਾ ਨਾਲ ਚੱਲੀ ਆਉਂਦਾ, ਚੱਲੀ ਆਉਂਦਾ ਆ, ਪਰ ਲਵ ਸਟੋਰੀ ਆ ਤੇ ਉਹ ਐਕਸ਼ਨ ਵੀ ਕਿਉਂ ਹੋ ਰਿਹਾ, ਉਹਦਾ ਜਿਹੜਾ ਰੀਜ਼ਨ ਆ ਉਹ ਵੀ ਉਹਨਾਂ ਦਾ ਲਵ ਆ, ਉਹ ਤੁਹਾਨੂੰ ਇਹਦੇ ਵਿੱਚ ਦੇਖਣ ਨੂੰ ਮਿਲੂਗਾ।
ਜੀ।
ਬਾਣੀ, ਜਿੱਥੇ ਇਸ ਫਿਲਮ ਦੇ ਵਿੱਚ ਐਕਸ਼ਨ ਹੈ, ਰੋਮਾਂਸ ਹੈ, ਉੱਥੇ ਯੂਥ ਨੂੰ ਅਟਰੈਕਟ ਕਰਨ ਵਾਲੇ ਸਾਰੇ ਪੁਆਇੰਟਰਸ ਨੇ।
ਹਾਂਜੀ।
ਫੈਮਿਲੀ ਲਈ ਕੀ ਹੈਗਾ ਆ? ਫੈਮਿਲੀ ਓਰੀਐਂਟਡ ਫਿਲਮ ਹੈ, ਤਾਂ ਜੋ ਫੈਮਿਲੀਜ਼ ਵੀ ਪ੍ਰੋਪਰਲੀ ਇਸ ਫਿਲਮ ਨੂੰ ਵੇਖਣ ਆ ਸਕਣ।
ਹਾਂਜੀ, ਫੈਮਲੀਜ਼ ਲਈ ਇੱਦਾਂ ਆ ਕਿ ਜਦੋਂ ਤੁਸੀਂ ਦੇਖੋਗੇ ਨਾ ਜੱਸੀ ਦਾ ਔਰ ਯੋਧੇ ਦਾ ਜਿਹੜਾ ਸਰ ਦਾ ਮੇਰਾ ਕੈਰੈਕਟਰ ਆ, ਮੇਰੇ ਲਈ ਮੇਰੇ ਮਾਂ ਪਿਓ, ਮਤਲਬ ਮੇਰਾ ਹਰ ਰਿਸ਼ਤਾ ਮੈਂ ਉਸ ਇਨਸਾਨ ਚੋਂ ਲੱਭਦੀ ਹਾਂ ਤੇ ਉਹ ਹਰ ਰਿਸ਼ਤਾ ਮੇਰੇ ਚੋਂ ਲੱਭਦੇ ਆ। ਸੋ ਤੁਹਾਨੂੰ ਜਦੋਂ ਤੁਸੀਂ ਥੀਏਟਰਸ ਦੇ ਵਿੱਚ ਜਾ ਕੇ ਦੇਖੋਗੇ ਨਾ, ਉਹਦਾ ਰੀਜ਼ਨ ਕੀ ਆ, ਤਾਂ ਉਹ ਫੈਮਿਲੀ ਆ। ਉਹ ਤੁਸੀਂ ਥੀਏਟਰਸ ਦੇ ਵਿੱਚ ਜਾ ਕੇ ਦੇਖੋ, ਕਿਉਂਕਿ ਜੇ ਮੈਂ ਹੁਣ ਦੱਸਤਾ ਨਾ ਫਿਰ ਉਹ ਇੱਥੇ ਰਿਵੀਲ ਹੋ ਜਾਊਗਾ।
ਸਸਪੈਂਸ ਰਿਵੀਲ ਹੋ ਜਾਊਗਾ।
ਹਾਂਜੀ।
ਬਾਨੀ ਮੈਮ, ਪਹਿਲਾਂ ਵੀ ਤੁਹਾਡਾ ਇੱਕ ਗੀਤ ਆਇਆ ਸੀ ਮਾਝੇ ਵਾਲੇ, ਹਨਾ, ਲੋਕਾਂ ਨੇ ਉਸ ਨੂੰ ਬਹੁਤ ਪਸੰਦ ਕੀਤਾ, ਪਿਆਰ ਦਿੱਤਾ ਤੁਹਾਨੂੰ, ਤੇ ਹੁਣ ਇਹ ਗੀਤ ਹੈ ਜਿਹੜਾ ਤੁਹਾਡਾ ਮੋਰਨੀ ਮਾਝੇ ਦੀ, ਤੇ ਕਿਵੇਂ ਕਿਵੇਂ ਦੀ ਫੀਲਿੰਗ ਹੈ ਤੁਹਾਡੀ, ਕਿਉਂਕਿ ਇਸ ਦੇ Music Launch ਤੇ ਤੁਸੀਂ ਆਏ ਹੋ?
ਹਾਂਜੀ। ਫੀਲਿੰਗ ਬਹੁਤ ਵਧੀਆ, ਕੀ ਕਹਾਂ ਮੈਂ, ਵਧੀਆ ਫੀਲ ਹੋ ਰਿਹਾ ਹੈ ਕਿਉਂਕਿ ਸੀ ਮਾਝੇ ਬੈਲਟ ਚੋਂ ਮੈਨੂੰ ਵੈਸੇ ਹੀ ਬਹੁਤ ਜ਼ਿਆਦਾ ਪਿਆਰ ਮਿਲਦਾ। ਮੈਂ ਅੱਗੇ ਵੀ ਕਿਹਾ, ਚਾਹੇ ਮਾਝਾ, ਮਾਲਵਾ, ਦੁਆਬਾ, ਪੁਆਧ, ਕੋਈ ਵੀ ਰੀਜਨ ਆ, ਸਾਡੇ ਪੰਜਾਬ ਦੇ ਹੀ ਰੀਜਨ ਆ, ਪਰ ਪਤਾ ਹੀ ਨਹੀਂ ਇਹ ਪਰਮਾਤਮਾ ਵੱਲੋਂ ਹੀ ਜੁੜ ਗਿਆ। ਜਦੋਂ ਮੈਂ ਇਸ ਫੀਲਡ ਦੇ ਵਿੱਚ ਆਈ ਤਾਂ ਮੇਰੀ ਵਿਕੀਪੀਡੀਆ ਦੇ ਉੱਤੇ ਵੈਸੇ ਹੀ ਲਿਖਿਆ ਹੋਇਆ ਕਿ ਕੁੜੀ ਅੰਮ੍ਰਿਤਸਰ ਤੋਂ ਆ ਤੇ ਮਾਝੇ ਤੋਂ ਆ, ਤੇ ਉਹ ਜਿਹੜਾ ਵਹਿਮ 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 ਦੇ ਵਿੱਚ ਹੀ ਨਾ ਉਹ ਰਿਐਲਿਟੀ ਦੇ ਵਿੱਚ ਕਨਵਰਟ ਹੋ ਗਈ। ਮੇਰੇ ਗਾਣੇ ਵੀ ਉਸ ਤੋਂ ਬਾਅਦ ਮਾਝੇ ਤੇ ਆ ਗਏ ਤੇ ਅੱਜ ਵੀ ਬਹੁਤਿਆਂ ਨੂੰ ਇਹੀ ਲੱਗਦਾ ਕਿ ਮੈਂ ਮਾਝੇ ਸਾਈਡ ਤੋਂ ਹਾਂ।
ਦੇਵ, ਇੱਕ ਫਿਲਮ ਦੇ ਵਿੱਚ ਹੁੰਦਾ ਹੈ ਵੀ ਇਹ ਖਾਸ ਚੀਜ਼ ਹੈ ਮੇਰੀ ਫਿਲਮ ਦੇ ਵਿੱਚ, ਉਹ ਐਸਾ ਕਿਹੜਾ ਪੁਆਇੰਟ ਆ ਸਾਂਝਾ ਕਰਨਾ ਚਾਹੋਗੇ ਦਰਸ਼ਕਾਂ ਦੇ ਨਾਲ ਵੀ?
ਮੈਂ ਫਿਟਨੈਸ ਤੇ ਬਹੁਤ ਕੰਮ ਕੀਤਾ, ਪਹਿਲਾਂ ਮੈਂ ਜਮਾਂ ਨਹੀਂ ਸੀ ਕਰਦਾ।
ਹਾਂ, ਉਹ ਤਾਂ ਦਿਖ ਰਿਹਾ।
ਸੋ ਇਹ ਤਾਂ ਮੈਂ ਦਿਨ ਰਾਤ ਕੀਤਾ। ਇਸ ਫਿਲਮ ਤੋਂ ਪਹਿਲਾਂ ਮੈਂ ਦੱਸ ਕੇ ਹਟਿਆ ਕਿ ਮੇਰਾ ਇਹ ਹੁੰਦਾ ਸੀ ਕਿ ਯਾਰ ਇਹਦਾ ਕਰੈਕਟਰ ਮੈਂ ਨਾ ਲੋਕਾਂ ਨੂੰ ਇੱਕ ਨਵਾਂ ਦੇਵ ਦੇਣਾ ਇਸ ਫਿਲਮ ਦੇ ਵਿੱਚ, ਜੋ ਪਹਿਲੀ ਗਾਂਧੀ ਦੇ ਵਿੱਚ ਸੀਗਾ ਉੱਦਾਂ ਦਾ ਬਣ ਕੇ ਆਉਣਾ। ਅਤੇ ਕਰੈਕਟਰ ਦੀ ਡਿਮਾਂਡ ਵੀ ਸੀਗੀ ਅਤੇ ਮਿਹਨਤ ਬਹੁਤ ਕਰਾਈ ਇਸ ਕਿਰਦਾਰ ਨੇ। ਅਤੇ ਇੱਕ ਤਾਂ ਮੈਨੂੰ ਇਹ ਖਾਸ ਲੱਗਦਾ, ਦੂਜਾ ਮੈਨੂੰ ਲੱਗਦਾ ਕਿ ਇਸ ਫਿਲਮ ਦੀ ਕਹਾਣੀ ਤੁਹਾਨੂੰ ਇੱਕ ਨਵੀਂ ਤਰ੍ਹਾਂ ਦੀ ਕਹਾਣੀ ਦੇਖਣ ਨੂੰ ਮਿਲੂਗੀ ਔਰ ਤੁਸੀਂ ਜਦੋਂ ਫਿਲਮ ਦੇਖਣ ਬੈਠੋਗੇ ਤੁਹਾਡੀਆਂ ਅੱਖਾਂ ਨੂੰ ਬਹੁਤ ਖੂਬਸੂਰਤ ਲੱਗਣੀ ਹੈ ਫਿਲਮ। ਫਿਲਮਾਂਕਣ ਬਹੁਤ ਵਧੀਆ ਹੋਇਆ ਅਤੇ ਮੈਂ ਹੁਣ ਦੇਖ ਰਿਹਾ ਸੀ ਕੱਲ੍ਹ ਡਬਿੰਗ ਦੇ ਵਿੱਚ। ਸੋ ਸਾਡੇ ਜਿਹੜੇ ਕੈਮਰਾਮੈਨ ਨੇ ਇਸ਼ਾਨ ਸ਼ਰਮਾ।